ਨਵਜੋਤ ਮਹਿਤਾ ਉਹਨਾਂ ਦਾ ਵਾਲੰਟੀਅਰ ਆ, ਉਹਨੇ ਸਿੱਧੇ ਤੌਰ ਤੇ ਲਿਖਤਾ, ਕਹਿੰਦਾ ਹੁਣ ਅਸੀਂ ਚੁੱਪ ਨਹੀਂ ਬੈਠਾਂਗੇ, ਨਵੀਂ ਸ਼ੁਰੂਆਤ ਕਰਾਂਗੇ, ਜਿਹੜੇ ਦਿੱਲੀ ਵਾਲਿਆਂ ਦੇ ਲੱਤਾਂ ਚਕਾਵਾਂਗੇ, ਪੰਜਾਬੀ ਸ਼ਬਦ ਲਿਖਿਆ ਉਹਨੇ।
ਜੀ। ਜੀ।
ਨਾਲ ਉਹਨਾਂ ਨੇ ਲਿਖਿਆ ਯੁੱਧ ਦਿੱਲੀ ਵਿਰੁੱਧ। ਉਹ ਕਹਿੰਦੇ ਦਿੱਲੀ ਵਾਲੇ ਸਾਡੇ ਤੋਂ ਨਾ ਬਿਠਾਓ, ਮੈਂ ਮਾਫ ਕਰਨਾ ਸ਼ਬਦ ਯੂਜ਼ ਕਰ ਰਿਹਾ, ਉਹ ਕਹਿੰਦੇ ਭਈਏ ਸਾਡੇ ਉੱਤੇ ਲਾਗੂ ਨਾ ਕਰੋ, ਉਹ ਭਈਆਂ ਤੋਂ ਔਖੇ ਹੋਏ ਹੋਏ ਨੇ। ਮੈਂ ਜੀ ਮਰ ਜਾਊਂਗਾ, ਆਪਣੇ ਜਵਾਕਾਂ ਦੀ ਸਹੁੰ ਖਾਨਾ, ਕਦੇ Congress ਨਾਲ ਸਮਝੌਤਾ ਨਹੀਂ ਕਰੂੰਗਾ।
ਹੂੰ
ਜਿਹੜਾ ਬੰਦਾ ਆਪਣੇ ਜਵਾਕਾਂ ਦਾ ਨਹੀਂ ਹੋਇਆ ਹੈਗਾ, ਆਪਣੇ ਜਵਾਕਾਂ ਦੀ ਝੂਠੀ ਸਹੁੰ ਖਾ ਗਿਆ, ਤੁਸੀਂ ਇੱਥੋਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਉਸ ਬੰਦੇ ਨੂੰ ਕੁਰਸੀ ਦਾ ਕਿੰਨਾ ਲਾਲਚ ਹੈ।
ਹੂੰ ਕੀ AamAadmiParty ਜਦੋਂ ਦਿੱਲੀ ਹਾਰਦੀ ਆ, ਉਹ ਸਾਰੀ ਜਿਹੜੀ ਉਹਨਾਂ ਦੀ ਲੀਡਰਸ਼ਿਪ ਹੈਗੀ ਆ, ਜਿਹੜੀ ਦੇਖਦੀ ਸੀਗੀ, ਉਹ Punjab ਦੇ ਵਿੱਚ ਹੁਣ ਮਾਈਗ੍ਰੇਟ ਕਰ ਗਈ?
ਜ਼ਮਾਨਤ ਤੇ ਬਾਹਰ ਆਏ ਹੋਏ ਲੋਕ Punjab ਨੂੰ ਚਲਾ ਰਹੇ ਨੇ, ਉਹੀ ਪਾਰਟੀ ਚਲਾ ਰਹੇ ਨੇ, ਉਹੀ Punjab ਚਲਾ ਰਹੇ ਨੇ।
ਹੂੰ ਹੂੰ
ਮਨੀਸ਼ ਸਿਸੋਦੀਆ ਉਹਨਾਂ ਨੂੰ Punjab ਦਾ ਪ੍ਰਭਾਰੀ ਲੱਗਣ ਦੀ ਕੀ ਦੱਸੋ ਪੈ ਗਈ ਸੀ।
ਹੂੰ
ਇਹ ਕਹਿੰਦੇ ਆ ਯਾਰ ਚੋਣਾਂ ਵਿੱਚ ਭੁਪੇਸ਼ ਬਘੇਲ ਆਏ ਸੀਗੇ, ਉਹ ਕਿਹੜਾ ਇੱਥੋਂ Punjab ਦੇ ਫਲਾਣੇ ਸ਼ਹਿਰ ਤੋਂ ਸੀ?
ਉਹ ਆਏ ਸੀ। ਹੂੰ
ਅਨੁਰਾਗ ਠਾਕੁਰ ਆਇਆ ਵਾ, ਉਹ ਕਿਹੜਾ ਇੱਥੋਂ ਸੀ? ਤੁਸੀਂ ਡੇਰੇ ਲਾ ਕੇ ਬੈਠੇ ਹੋ। ਵਿਜੇ ਸਿੰਗਲਾ ਤੂੰ ਕਹਿੰਦੇ ਤੁਸੀਂ ਉਹਨੇ ਕਰਪਸ਼ਨ ਕੀਤੀ ਆ, ਅਸੀਂ ਅੰਦਰ ਕੀਤਾ, ਉਹ ਤੁਹਾਡੀ ਜ਼ਿਮਨੀ ਚੋਣ ਦੇ ਵਿੱਚ ਪ੍ਰਚਾਰ ਕਰਦਾ ਫਿਰਦਾ ਸੀ।
ਕਰਪਸ਼ਨ ਕਿਤੇ।
ਇਹ ਰਾਜ ਸਭਾ ਮੈਂਬਰ Punjab ਦੇ ਕਿਸੇ ਬੰਦੇ ਨੂੰ ਦੇ ਦਿੰਦੇ ਆ ਤਾਂ ਮੈਂ ਕਹਿ ਸਕਦਾ ਇਹ 2027 ਹੈ ਜੋ ਪਰਸੈਪਸ਼ਨ ਬਣੀ ਹੋਈ ਹੈ, ਪਰਸੈਪਸ਼ਨ ਨੂੰ ਚੇਂਜ ਕਰ ਸਕਦੇ।
ਹੂੰ
ਹੁਣ ਸ਼ੈਰੀ ਕਲਸੀ ਤੁਸੀਂ ਗੱਲ ਕਰਦੇ, ਤੁਸੀਂ ਮੰਨਦੇ ਹੋ ਕੈਪੇਬਲ ਹੈ Punjab ਪ੍ਰਧਾਨ ਵਾਸਤੇ? ਜਿਹੜੇ ਬੰਦੇ ਨੂੰ ਆਪਣੀ ਪਾਰਟੀ ਦੀ ਗੱਲ ਨਹੀਂ ਰੱਖਣੀ ਹੁੰਦੀ, ਜਿਹੜੇ ਬੰਦੇ ਨੂੰ ਆਪਣੀ ਸਰਕਾਰ ਦੀ ਗੱਲ ਨਹੀਂ ਰੱਖਣੀ ਹੁੰਦੀ, ਉਹਨਾਂ ਨੂੰ ਤੁਸੀਂ ਪ੍ਰਧਾਨ ਬਣਾਇਆ ਹੋਇਆ।
ਹੂੰ
92 93 ਵਿਧਾਇਕ ਚੋਂ ਮੈਨੂੰ ਲੱਗਦਾ 40 ਤੋਂ 45 ਵਿਧਾਇਕ ਦੂਜੀਆਂ ਪਾਰਟੀਆਂ ਦੇ। ਕੀ ਤੁਸੀਂ ਕਰ ਬਦਲਾਅ, ਕਿਹੜੀ ਬਦਲਾਅ ਦੀ ਤੁਸੀਂ ਗੱਲ ਕਰਦੇ?
ਹੂੰ ਹੂੰ
ਮਾਈਕ ਲੈ ਕੇ ਕਿਸੇ ਐਮਐਲਏ ਕੋਲ ਚੱਲ ਜਾਓ, ਉਹਨੂੰ ਤੁਸੀਂ Punjab ਲੈਵਲ ਤੋਂ ਕੋਈ ਮੁੱਦਾ ਪੁੱਛ ਲਓ, ਕੋਈ ਬਿਆਨ ਦੇ ਦਿਓ, ਮਜਾਲ ਉਹ ਬਿਆਨ ਦੇ ਦੇਵੇ, ਮਜਾਲ ਹੀ ਨਹੀਂ।
ਜੀ। ਨਹੀਂ ਦਊਗਾ। ਝੰਡਾ ਪਹੁੰਚਾਇਆ।
ਜਦੋਂ ਮੁੱਖ ਮੰਤਰੀ ਬਣਨ ਦੀ ਗੱਲ ਆਈ, ਜਦੋਂ ਪਾਰਟੀ ਸਟੈਂਡ ਹੋਣ ਦੀ ਗੱਲ ਆਈ, ਸੁੱਚਾ ਸਿੰਘ ਛੋਟੇਪੁਰ ਨੂੰ ਇਹ ਕਹਿ ਕੇ ਪਾਰਟੀ ਤੋਂ ਫਾਰਗ ਕਰਤਾ ਵੀ ਉਹਨਾਂ ਦੀ ਇੱਕ ਆਡੀਓ ਵਾਇਰਲ ਆ।
ਹੂੰ ਹੂੰ
ਮੈਂ ਚੈਲੰਜ ਕਰਦਾ, ਦੱਸੋ ਕਿੱਥੇ ਆ ਗਈ ਉਹ?
ਹੂੰ
ਵਿਧਾਨ ਸਭਾ ਵਿੱਚ ਵਿਰੋਧੀ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਵੀ ਮਟੀਰੀਅਲ ਕਿਹੋ ਜਿਹਾ ਲੈਂਦਾ, ਤਾਂ ਉਹਨੇ ਕਿਹਾ ਸੀ ਵੀ ਇੱਕ ਆਮ ਘਰ ਦਾ ਬੰਦਾ ਜਿਹੜਾ ਉਹ ਐਮਐਲਏ ਜਰਿਆ ਨਹੀਂ ਗਿਆ ਇਹਨਾਂ ਤੋਂ।
ਮਟੀਰੀਅਲ। ਹੂੰ
ਅੱਜ ਉਹ ਆਮ ਘਰ ਦੇ ਬੰਦੇ ਦਾ ਕਿੱਡਾ ਮਹਿਲ ਪੈ ਰਿਹਾ ਵਾ, ਉਹ ਲੋਕ ਦੇਖਦੇ ਨੇ। ਕਿ ਮੈਨੂੰ ਦੱਸ ਦਿਓ ਕੋਈ ਮੋਬਾਈਲ ਦੀ ਛੋਟੀ ਦੁਕਾਨ ਚਲਾਉਂਦਾ ਹੋਵੇ, ਉਹਨੇ ਮਹਿਲ ਪਾ ਲਿਆ ਹੋਵੇ।
ਜੀ।
ਪਹਿਲਾਂ ਲੋਕ ਕੌਂਸਲਰ ਨੂੰ ਕੁਛ ਨਹੀਂ ਸਮਝਦੇ ਸੀ, ਫਿਰ ਐਮਐਲਏ ਦੀ ਗਿਰਾਵਟ ਆਈ, ਹੁਣ ਤਾਂ ਮੈਨੂੰ ਕਹਿਣਾ ਪੈ ਰਿਹਾ ਵੀ ਮੁੱਖ ਮੰਤਰੀ ਤੱਕ ਲੋਕ ਜਿਹੜੇ ਨੇ ਸਵਾਲ ਚੁੱਕਣੇ ਸ਼ੁਰੂ ਕਰਤੇ ਨੇ।
ਹੂੰ ਹੂੰ ਦੁੱਖ ਨਾਲ।
ਤੇ ਜੇ ਜਿੱਤ ਜਾਂਦੇ ਨੇ ਫਿਰ ਸਰਕਾਰ 'ਚ ਖਲਾਰਾ ਭਾਵੇਂ ਨਾ ਪਵੇ, ਪਾਰਟੀ ਲੈਵਲ ਤੇ Punjab ਲੈਵਲ ਤੇ ਵੱਡਾ ਖਲਾਰਾ ਪਊਗਾ ਜਦੋਂ ਮਨੀਸ਼ ਸਿਸੋਦੀਆ ਜਾਂ ArvindKejriwal ਜਾਂ ਸਤਿੰਦਰ ਜੈਨ Punjab ਦੀ ਸਿਆਸਤ ਵਿੱਚ ਐਂਟਰੀ ਕਰਨ।
ਹੂੰ ਹੂੰ ਜੀ। ਲੁਧਿਆਣਾ ਹਲਕਾ ਪੱਛਮੀ ਦੀ ਜ਼ਿਮਨੀ ਚੋਣ ਲੰਘ ਚੁੱਕੀ ਆ, ਆਉਣ ਵਾਲੀ 23 ਤਰੀਕ ਨੂੰ ਇਸ ਦਾ ਰਿਜ਼ਲਟ ਸਾਹਮਣੇ ਆ ਜਾਏਗਾ। ਸੂਬੇ ਦੇ ਵਿੱਚ AamAadmiParty ਦੀ ਸਰਕਾਰ ਨੂੰ ਲਗਭਗ 3 ਤੋਂ 3.5 ਸਾਲ ਦਾ ਸਮਾਂ ਹੋਣ ਵਾਲਾ, ਲੇਕਿਨ ਹੁਣ ਖਬਰਾਂ ਇਹ ਨੇ ਕਿ AamAadmiParty ਦੇ ਅੰਦਰ ਸਭ ਕੁਝ ਠੀਕ ਨਹੀਂ ਹੈਗਾ। ਜੀ ਹਾਂ, ਕੁਝ ਅਜਿਹੇ ਵਾਲੰਟੀਅਰ ਨੇ ਜਿਹੜੇ ਮੁੱਢਲੇ ਸਮੇਂ ਤੋਂ AamAadmiParty ਦੇ ਨਾਲ ਜੁੜੇ ਰਹੇ ਨੇ, ਲੇਕਿਨ ਹੁਣ ਉਹਨਾਂ ਦੇ ਅੰਦਰ ਇੱਕ ਰੋਸ਼ ਦੀ ਜਿਹੜੀ ਭਾਵਨਾ ਅਸੀਂ ਕਹਿ ਸਕਦੇ ਆ, ਉਹ ਪਾਈ ਜਾ ਰਹੀ। ਆਖਿਰ ਕੀ ਕਾਰਨ ਆ ਕਿ AamAadmiParty ਦੇ ਵਾਲੰਟੀਅਰ ਤੇ ਕਾਰਜਕਰਤਾ AamAadmiParty ਤੋਂ ਨਾਰਾਜ਼ ਨੇ? ਲੇਕਿਨ ਇਹ ਅਚਾਨਕ ਸ਼ੁਰੂ ਨਹੀਂ ਹੋਇਆ, ਇਸ ਦਾ ਕੀ ਪਿਛੋਕੜ ਆ, ਕੀ ਇਸ ਦੇ ਪਿੱਛੇ ਕਾਰਨ ਨੇ, ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਇੰਦਰਪਾਲ ਸਿੰਘ ਧੁੰਨਾ। ਧੁੰਨਾ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ।
ਸਰ, ਲੁਧਿਆਣਾ ਹਲਕਾ ਪੱਛਮੀ ਦੀ ਜ਼ਿਮਨੀ ਚੋਣ ਲੰਘ ਚੁੱਕੀ ਆ, ਲੇਕਿਨ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਇਹ ਆ ਰਹੀਆਂ ਨੇ, ਕਿਉਂਕਿ ਤੁਸੀਂ ਵੀ ਕਵਰ ਕਰਦੇ ਹੋ, ਮੈਂ ਵੀ ਕਵਰ ਕਰਦਾ, ਕਿ ਆਮ ਆਦਮੀ ਪਾਰਟੀ ਦੇ ਅੰਦਰ ਸਭ ਕੁਝ ਠੀਕ ਨਹੀਂ ਹੈਗਾ। ਜਿਹੜੇ ਵੋਲੰਟੀਅਰਸ ਨੇ, ਜਿਹੜੇ ਮੁੱਢਲੇ ਸਮੇਂ ਤੋਂ ਪਾਰਟੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਅੰਦਰ ਰੋਸ਼ ਪਾਇਆ ਜਾ ਰਿਹਾ। ਕੀ ਕਾਰਨ ਆ ਤੇ ਕੀ ਪੂਰਾ ਮਾਮਲਾ?
ਕਾਰਨ ਸ਼ਾਹਿਦ ਜੀ ਇੱਕੋ ਹੈਗਾ ਵੀ ਬਾਹਰਲੀ ਪਾਰਟੀ ਨੂੰ ਲਿਆ ਲਿਆ ਥੋਪੇ ਜਾ ਰਹੇ ਲੀਡਰ। 92 ਐਮਐਲਏ ਵਾਲੀ ਸਰਕਾਰ ਹੈ ਤੇ ਜਦੋਂ ਵੀ ਕੋਈ ਚੋਣ ਆਉਂਦੀ ਹੈ, ਭਾਵੇਂ ਉਹ ਨਗਰ ਨਿਗਮ ਦੀ ਚੋਣ ਹੋਵੇ, ਭਾਵੇਂ ਉਹ ਪਾਰਲੀਮੈਂਟ ਦੀ ਚੋਣ ਹੋਵੇ, ਭਾਵੇਂ ਹੁਣ ਆਹ ਜ਼ਿਮਨੀ ਚੋਣ ਸੀ ਜਾਂ ਪਹਿਲਾਂ ਜ਼ਿਮਨੀ ਚੋਣਾਂ ਲੰਘੀਆਂ ਨੇ, ਇਹਨਾਂ ਨੂੰ ਉਮੀਦਵਾਰ ਨਹੀਂ ਲੱਭਦਾ ਆਪਣੀ ਪਾਰਟੀ ਚੋਂ।
ਜੀ,
ਤੇ ਆਪਾਂ ਜੇ ਪਿੱਛੇ ਚੱਲ ਜਾਈਏ ਥੋੜਾ ਜਿਹਾ, ਜੇ ਚੱਬੇਵਾਲ ਨੇ ਸਾਹਿਬ ਨੇ ਅਸਤੀਫਾ ਦਿੱਤਾ, ਮੈਂਬਰ ਪਾਰਲੀਮੈਂਟ ਦੀ ਚੋਣ ਲੜੀ ਆ, ਉੱਥੋਂ ਇਹਨਾਂ ਨੂੰ ਕੋਈ ਵਲੰਟੀਅਰ ਨਹੀਂ ਲੱਭਿਆ, ਉੱਥੇ ਉਹਨਾਂ ਦੇ ਬੇਟੇ ਨੂੰ ਟਿਕਟ ਦਿੱਤੀ ਗਈ ਆ। ਇੱਥੇ ਅਰੋੜਾ ਸਾਹਿਬ ਨੂੰ ਟਿਕਟ ਦਿੱਤੀ ਗਈ, ਇੱਥੇ ਵਲੰਟੀਅਰ ਲੱਭਿਆ। ਜੇ ਬਰਨਾਲੇ ਚੱਲ ਜਾਈਏ, ਉੱਥੇ ਵਲੰਟੀਅਰ ਲੱਭਿਆ। ਜੇ ਗਿੱਦੜਬਾਹੇ ਚੱਲ ਜਾਈਏ, ਗਿੱਦੜਬਾਹੇ ਵਿੱਚ ਜਿਹੜੇ ਹੈਰਾਨੀ ਹੁੰਦੀ ਹੈ, ਗਿੱਦੜਬਾਹੇ ਤੋਂ ਜਿਹੜੇ ਹੁਣ ਵਿਧਾਇਕ ਸਾਹਿਬ ਨੇ ਢਿੱਲੋਂ ਸਾਹਿਬ, ਉਹਨਾਂ ਤੇ ਗੰਭੀਰ ਇਲਜ਼ਾਮ ਲਗਾਉਂਦੇ ਰਹੇ ਨੇ। ਬੱਸ ਮਾਫੀਆ ਦਾ ਇਲਜ਼ਾਮ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਡਿੰਪੀ ਢਿੱਲੋਂ ਤੇ ਸਿੱਧੇ ਲਾਉਂਦੇ ਰਹੇ ਆ ਵੀ ਬਾਦਲਾਂ ਦੇ ਰਾਜ ਦੇ ਵਿੱਚ ਐ ਹੋ ਗਿਆ, ਉਹ ਹੋ ਗਿਆ, ਉਹ ਇਹਨਾਂ ਨੂੰ ਉਮੀਦਵਾਰ ਨਾ ਉੱਥੇ ਲੱਭਿਆ। ਤੋਂ ਭਾਵ ਉਸ ਚੀਜ਼ ਨੂੰ ਲੈ ਕੇ ਵੀ ਵਲੰਟੀਅਰ ਵਿੱਚ ਬਹੁਤ ਵੱਡਾ ਇੱਕ ਰੋਸ ਹੈ ਵੀ ਯਾਰ ਜਿਨ੍ਹਾਂ ਦੇ ਖਿਲਾਫ ਅਸੀਂ ਲੜਾਈ ਲੜਦੇ ਰਹੇ ਹਾਂ, ਜਿਨ੍ਹਾਂ ਤੋਂ ਅਸੀਂ ਗਾਲਾਂ ਖਾਧੀਆਂ, ਜਿਨ੍ਹਾਂ ਦੇ ਅਸੀਂ ਵਿਰੋਧ ਦਾ ਸਾਹਮਣਾ ਕਰਨਾ ਪਿਆ, ਤੁਸੀਂ ਅੱਜ ਉਹਨੂੰ ਸਾਡੇ ਸਿਰ ਤੇ ਬਿਠਾ ਰਹੇ ਹੋ। ਗੱਲ ਇੱਥੇ ਨਹੀਂ ਮੁੱਕਦੀ ਗੱਲ ਅੱਗੇ ਆ ਜਾਂਦੀ ਹੈ।
ਜੀ,
ਤੁਸੀਂ ਦੇਖਿਆ ਹੋਣਾ ਜ਼ਿਮਨੀ ਚੋਣ ਦੇ ਵਿੱਚ ਹੀ ਚੇਅਰਮੈਨੀ ਦਿੱਤੀਆਂ ਗਈਆਂ। ਖਬਰਾਂ ਤਾਂ ਇਹ ਵੀ ਨੇ ਵੀ ਲੁਧਿਆਣੇ ਤੋਂ ਕੁਝ ਜਿਹੜੇ ਚੇਅਰਮੈਨ ਦੇ ਅਸਤੀਫੇ ਦਵਾ ਦਿੱਤੇ ਗਏ ਆ। ਚੇਅਰਮੈਨੀਆਂ ਦਿੱਤੀਆਂ ਗਈਆਂ ਨੇ, ਉਹ ਚੇਅਰਮੈਨੀਆਂ ਦਿੱਲੀ ਵਾਲਿਆਂ ਨੂੰ ਦਿੱਤੀਆਂ ਗਈਆਂ ਨੇ। ਦਿੱਲੀ ਵਾਲੇ ਆਉਂਦੇ ਨੇ ਉੱਥੋਂ ਆ ਕੇ ਚੇਅਰਮੈਨੀਆਂ, ਕੋਈ ਦਿੱਲੀ ਤੋਂ ਆ ਰਿਹਾ, ਕੋਈ ਯੂਪੀ ਤੋਂ ਆ ਰਿਹਾ, ਕੋਈ ਬਿਹਾਰ ਤੋਂ ਆ ਰਿਹਾ। ਤਾਂ ਇਹਨਾਂ ਤਮਾਮ ਚੀਜ਼ਾਂ ਨੂੰ ਲੈ ਕੇ ਉਹ ਇਹ ਨਹੀਂ ਕਹਿੰਦੇ ਵਲੰਟੀਅਰ, ਇੱਕ ਤੁਹਾਨੂੰ ਦੱਸ ਦਿੰਦੇ ਵਲੰਟੀਅਰ ਦੀ ਖਾਸੀਅਤ ਕੀ ਆ, ਉਹ ਇਹ ਨਹੀਂ ਕਹਿੰਦੇ ਸਾਨੂੰ ਕੁਝ ਦਿਓ, ਉਹ ਕਹਿੰਦੇ ਸਾਨੂੰ ਕੁਝ ਨਾ ਦਿਓ, ਜੇ ਮੈਨੂੰ ਨਹੀਂ ਮਿਲਦਾ ਨਾ ਮੇਰੇ ਨਾਲ ਦਾ ਬੰਦਾ ਹੈ, ਮੇਰੀ ਸੀਨੀਅਰਟੀ ਦੇ ਵਿੱਚ ਆਹ ਬੰਦਾ ਬੈਠਾ, ਇਹਨੂੰ ਦੇ ਦਿਓ, ਇਹ Punjab ਦਾ ਵਾ, ਇਹ Punjab ਦੇ ਫਲਾਨੇ ਹਲਕੇ ਦਾ ਵਾ, ਫਲਾਨੇ ਪਿੰਡ ਫਲਾਨੇ ਸ਼ਹਿਰ ਦਾ ਵਾ, ਇਹਨੂੰ ਦੇ ਦਿਓ ਯਾਰ। ਉਹ ਇਹ ਨਹੀਂ ਕਹਿੰਦੇ ਵੀ ਸਾਨੂੰ ਦਿਓ। ਉਹਨਾਂ ਰੋਸ ਹੈ ਵੀ ਸਾਡੇ ਕਹਿ ਸਕਦੇ ਹਾਂ ਦਾਇਰੇ ਵਿੱਚ, ਆਮ ਆਦਮੀ ਪਾਰਟੀ ਦੇ ਵਲੰਟੀਅਰ ਦੇ ਦਾਇਰੇ ਵਿੱਚ ਨਾ ਦੇ ਕੇ ਤੁਸੀਂ ਬਾਹਰ ਦੇ ਲੋਕਾਂ ਨੂੰ ਸਾਡੇ ਉੱਤੇ ਥੋਪ ਰਹੇ।
ਧੁੰਨਾ ਜੀ, ਇਸ ਨੂੰ ਇਸ ਤਰੀਕੇ ਨਾਲ ਵੀ ਸਮਝ ਸਕਦੇ ਹਾਂ ਕਿ ਕਿਤੇ ਨਾ ਕਿਤੇ Punjab ਵਰਸਸ ਬਾਹਰੀ ਦਾ ਜਿਹੜਾ ਸੈਂਟੀਮੈਂਟ ਆ ਉਹ ਗਹਿਰਾ ਹੁੰਦਾ ਜਾ ਰਿਹਾ। ਨਾਲੇ ਜਿੱਦਾਂ ਤੁਸੀਂ ਗੱਲ ਕੀਤੀ ਚੇਅਰਮੈਨੀਆਂ ਵੰਡਣ ਦੀ, ਉਹ ਕੋਈ ਆਮ ਮਹਿਕਮੇ ਨਹੀਂ ਹੈਗੇ। Punjab ਪੋਲਿਊਸ਼ਨ ਕੰਟਰੋਲ ਬੋਰਡ, ਜਿਹਨੂੰ ਤੁਸੀਂ ਵੱਡੇ ਮੰਤਰਾਲੇ ਦੇ ਇਕੁਅਲ ਰੱਖ ਸਕਦੇ ਹੋ, Punjab ਲਾਰਜ ਸਕੇਲ ਇੰਡਸਟਰੀ ਦਾ ਚੇਅਰਮੈਨ ਦੀਪਕ ਚੌਹਾਨ ਜਿਹੜੇ ਯੂਪੀ ਦੇ ਰਹਿਣ ਵਾਲੇ, ਉਹਨਾਂ ਨੂੰ ਲਾਇਆ ਗਿਆ।
ਬਹੁਤ ਵੱਡੇ ਮਹਿਕਮੇ ਆ। ਹਾਂ ਹਾਂ, ਯੈਸ।
ਤਾਂ ਵਲੰਟੀਅਰ ਇਹ ਚੀਜ਼ ਸਮਝ ਰਿਹਾ ਕਿ ਕਿਸ ਤਰੀਕੇ ਨਾਲ Punjab ਦਾ ਜਿਹੜਾ ਵਲੰਟੀਅਰ ਆ, ਜਿਹੜੇ ਆਮ ਲੋਕ ਹੈ, ਇਵਨ ਕਿ ਉਸ ਨੂੰ ਜਿਹੜਾ ਘੱਟੋ ਘੱਟ Punjab ਦਾ ਵਸਨੀਕ ਤਾਂ ਹੋਵੇ।
ਭਾਜੀ, ਵਲੰਟੀਅਰ ਦਾ ਮਤਲਬ ਕੀ ਹੈ? ਆਮ ਜਿਹੜੀ ਹੈ Congress ਪਾਰਟੀ, ਬੀਜੇਪੀ ਜਾਂ ਅਕਾਲੀ ਦਲ ਦੇ ਵਿੱਚ ਵਰਕਰ ਸ਼ਬਦ ਹੁੰਦਾ ਵਾ, ਇਹਨਾਂ ਨੇ ਵਲੰਟੀਅਰ ਸ਼ਬਦ ਯੂਜ਼ ਕੀਤਾ, ਉਹਨੂੰ ਅਸੀਂ ਵਰਕਰ ਕਹਿ ਸਕਦੇ ਹਾਂ ਨਾ ਸਿੱਧੀ ਭਾਸ਼ਾ ਵਿੱਚ।
ਜੀ, ਵਲੰਟੀਅਰ ਆਮ ਆਦਮੀ ਪਾਰਟੀ 'ਚ। ਹੂੰ ਹੂੰ
ਜਿਹੜਾ ਵਰਕਰ ਹੈ ਜਾਂ ਵਲੰਟੀਅਰ ਹੈ, ਉਹ ਜ਼ਮੀਨ ਸਿਆਣਦਾ, ਉਹਨੂੰ ਪਤਾ ਲੱਗਦਾ ਵੀ ਜ਼ਮੀਨ ਦੇ ਉੱਤੇ ਕੀ ਹੋ ਰਿਹਾ, ਸਾਡੇ ਆਸ-ਪਾਸ ਲੋਕਾਂ ਦੀ ਧਾਰਨਾ ਕੀ ਹੈ।
ਹੂੰ
ਉਹਨਾਂ ਨੂੰ ਪਤਾ ਲੱਗ ਗਿਆ ਵੀ ਲੋਕ ਸਰਕਾਰ ਦੇ ਇਸ ਫੈਸਲੇ ਖਿਲਾਫ।
ਹੂੰ ਹੂੰ
ਦੇਖੋ, ਕੋਈ ਵੀ ਸਰਕਾਰ ਆਵੇ, ਅਕਾਲੀ ਦਲ ਦੀ ਆਈ ਹੈ, Congress ਦੀ ਆਈ ਹੈ, ਬੀਜੇਪੀ ਦੀ ਆਈ ਹੈ, ਸਾਰਿਆਂ ਨੇ ਸਾਨੂੰ ਲੁੱਟਿਆ, ਸਾਰਿਆਂ ਨੇ ਸਾਨੂੰ ਕੁੱਟਿਆ।
ਜੀ ਹੂੰ
ਉਹ ਕਹਿੰਦੇ ਯਾਰ ਲੁੱਟਣ ਕੁੱਟਣਾ ਚਲੋ ਕੰਮ ਪਹਿਲਾਂ ਵੀ ਚੱਲੀ ਜਾਂਦਾ ਹੀ ਚੱਲੀ ਜਾਂਦਾ, ਪਰ ਯਾਰ ਉਹਨਾਂ ਨੇ ਇਹ ਨਹੀਂ ਕਿਹਾ ਵੀ ਆ ਕੇ ਵੀ ਯਾਰ ਦਿੱਲੀ ਵਾਲਿਆਂ ਦਾ ਵੀ ਉੱਥੋਂ ਕੋਈ ਛੱਤੀਸਗੜ੍ਹ ਦਾ ਆ ਰਿਹਾ ਬੰਦਾ, ਉਹਨੂੰ ਇੱਥੇ ਚੇਅਰਮੈਨ ਲਾਤਾ, ਕੋਈ ਫਲਾਨਾ ਆ ਰਿਹਾ ਉਹਨੂੰ ਚੇਅਰਮੈਨ ਲਾਤਾ। ਲੋਕ, Punjab ਦੇ ਲੋਕ ਵੀ ਇਸ ਗੱਲੋਂ ਹੈਰਾਨ ਨੇ ਵੀ ਯਾਰ ਜੇ ਠੀਕ ਹੈ ਸਾਰੀਆਂ ਪਾਰਟੀਆਂ ਲੁੱਟਦੀਆਂ ਕੁੱਟਦੀਆਂ, ਤੁਸੀਂ ਲੁੱਟ ਕੁੱਟ ਲਓ ਯਾਰ, ਕੋਈ ਚੱਕਰ ਨਹੀਂ, ਚੱਲੀ ਜਾਊਗਾ, ਪਰ ਉਹ ਕਹਿੰਦੇ ਦਿੱਲੀ ਵਾਲੇ ਸਾਡੇ ਤੋਂ ਨਾ ਬਿਠਾਓ। ਮੈਂ ਮਾਫ ਕਰਨਾ ਸ਼ਬਦ ਯੂਜ਼ ਕਰ ਰਿਹਾ, ਉਹ ਕਹਿੰਦੇ ਭਈਏ ਸਾਡੇ ਉੱਤੇ ਲਾਗੂ ਨਾ ਕਰੋ। ਉਹ ਭਈਆਂ ਤੋਂ ਔਖੇ ਹੋਏ ਹੋਏ ਨੇ। ਸੋਸ਼ਲ ਮੀਡੀਆ ਟੀਮ ਕਰ ਲਓ, ਉਹ ਚੋਂ ਲੋਕ ਵੜੇ ਹੋਏ ਨੇ, ਸਾਡੀਆਂ ਚੇਅਰਮੈਨੀਆਂ ਤੇ ਉਹ ਲੋਕ ਵੜੇ ਹੋਏ ਨੇ। ਤਾਂ ਖਾਸ ਤੌਰ ਤੇ ਲੋਕ ਇਸ ਗੱਲ ਤੋਂ ਔਖੇ ਨੇ ਵੀ ਤੁਸੀਂ ਬਾਹਰਲੇ ਲੋਕ ਸਾਡੇ ਉੱਤੇ ਥੋਪ ਰਹੇ ਹੋ, ਧੱਕੇ ਦੇ ਨਾਲ ਥੋਪ ਰਹੇ ਹੋ, ਜਦਕਿ ਐਡਾ ਵਿਰੋਧ ਹੋ ਰਿਹਾ।
ਇਸ ਗੱਲ 'ਚ ਕਿੰਨੀ ਸੱਚਾਈ ਆ, ਆਮ ਵਲੰਟੀਅਰ, ਇੱਥੇ ਤੱਕ ਕਿ ਆਮ ਲੋਕਾਂ ਦੇ ਵਿੱਚ ਵੀ ਇਹ ਧਾਰਨਾ ਬਣੀ ਹੋਈ ਆ ਕਿ Punjab ਦੇ ਹਰ ਇੱਕ ਮੰਤਰੀ ਦੇ ਉੱਤੇ ਦਿੱਲੀ ਦਾ ਇੱਕ ਬੰਦਾ ਬਿਠਾਇਆ ਹੋਇਆ, ਪਲੱਸ ਇੱਕ ਆਮ ਐਮਐਲਏ, ਇੱਕ ਆਮ ਮੰਤਰੀ ਬਿਨਾਂ ਉਹਨਾਂ ਤੋਂ ਪੁੱਛੇ ਜਿਹੜੀ ਦਿੱਲੀ ਤੋਂ ਟੀਮ ਆਈ ਹੋਈ ਆ ਮੀਡੀਆ ਵਾਲੀ, ਸਿੰਗਲ ਇੱਕ ਬਿਆਨ ਤੱਕ ਨਹੀਂ ਦੇ ਸਕਦਾ ਮੀਡੀਆ ਦੇ ਵਿੱਚ।
ਸਰ, ਤੁਸੀਂ ਮੰਤਰੀ ਦੀ ਗੱਲ ਕਰਦੇ ਹੋ, ਤੁਸੀਂ ਐਂ ਕਰੋ, ਮਾਈਕ ਚੱਕ ਕੇ ਕਿਸੇ, ਮਾਈਕ ਲੈ ਕੇ ਕਿਸੇ ਐਮਐਲਏ ਕੋਲ ਚੱਲ ਜਾਓ, ਉਹਨੂੰ ਤੁਸੀਂ Punjab ਲੈਵਲ ਤੋਂ ਕੋਈ ਮੁੱਦਾ ਪੁੱਛ ਲਓ, ਕੋਈ ਬਿਆਨ ਦੇ ਦਿਓ, ਮਜਾਲ ਉਹ ਬਿਆਨ ਦੇ ਦੇਵੇ?
ਨਹੀਂ ਦਊਗਾ।
ਮਜਾਲ ਹੀ ਨਹੀਂ ਹੈਗੀ। ਇੱਥੇ ਤੁਸੀਂ ਕਿਸੇ ਅਕਾਲੀ ਦਲ ਵਾਲੇ, ਕਿਸੇ Congress ਵਾਲੇ, ਕਿਸੇ ਬੀਜੇਪੀ ਵਾਲੇ ਕੋਲ ਚੱਲ ਜਾਓ ਮਾਈਕ ਲੈ ਕੇ, ਭਾਜੀ ਇਹ ਫਲਾਨਾ ਮੁੱਦਾ ਵਾ, ਉਹ ਝਟਪਟ ਬਿਆਨ ਦਊਗਾ, ਉਹ ਝਟਪਟ ਆਪਣੀ ਗੱਲ ਰੱਖੂਗਾ। ਇੱਥੇ ਇੱਕ ਐਮਐਲਏ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਨਹੀਂ ਹੈਗਾ, ਉਹ ਆਪਣੇ ਹਲਕੇ ਤੋਂ ਬਾਹਰ ਗੱਲ ਨਹੀਂ ਕਰ ਸਕਦਾ। ਤੁਸੀਂ ਗੱਲ ਕੀਤੀ ਹੈ ਮੰਤਰੀਆਂ ਦੀ, ਮੰਤਰੀਆਂ ਤੇ ਓਐਸਡੀ ਦੇ ਨਾਮ ਤੇ, ਮੰਤਰੀਆਂ ਉੱਤੇ ਕਹਿ ਪੀਏ ਦੇ ਨਾਮ ਤੇ, ਮੰਤਰੀਆਂ ਉੱਤੇ ਚੀਫ ਸੈਕਟਰੀ, ਚੀਫ ਸੈਕਟਰੀ ਕਹਿੰਦਾ, ਮਾਫ ਕਰਨਾ, ਸੈਕਟਰੀ, ਡਿਪਾਰਟਮੈਂਟ ਸੈਕਟਰੀ ਦੇ ਨਾਮ ਤੇ ਉੱਤੇ ਬੰਦੇ ਥੋਪੇ ਗਏ ਆ। ਉਹ ਦਿੱਲੀ ਦੇ ਆਈਏਐਸ ਆਫੀਸਰ ਹੋ ਸਕਦੇ ਆ ਜਿਹੜੇ ਦਿੱਲੀ ਦੇ ਜੋ ਇਹਨਾਂ ਦੇ ਹੈਗੇ ਨੇ, ਜਿਹੜੇ ਓਐਸਡੀ ਲਾਏ ਹੋਏ ਨੇ, ਜੇ ਪੀਏ ਲਾਏ ਹੋਏ ਨੇ, ਉਹ ਸਾਰੀ ਉਹ ਟੀਮ ਆ ਜਿਹੜੀ ਕਿਸੇ ਸਮੇਂ ਦਿੱਲੀ ਸਰਕਾਰ ਦੇ ਵਿੱਚ ArvindKejriwal ਦੇ ਨਾਲ ਸੀ, ਮਨੀਸ਼ ਸਿਸੋਦੀਆ ਹੋਰਾਂ ਦੇ ਨਾਲ ਸੀ, ਸਤਿੰਦਰ ਜੈਨ ਹੋਰਾਂ ਦੇ ਨਾਲ ਸੀ, ਜਾਂ ਜਿਹੜੇ ਉੱਥੇ ਹੁਣ ਸਾਬਕਾ ਮੁੱਖ ਮੰਤਰੀ ਹੈਗੇ ਨੇ ਆਤਿਸ਼ੀ, ਉਹਨਾਂ ਦੇ ਨਾਲ ਸੀਗੇ। ਉਹ ਸਾਰੀ ਟੀਮ ਨੂੰ ਐਡਜਸਟ ਕੀਤਾ ਗਿਆ। ਦੋਸ਼ ਤਾਂ ਵਿਰੋਧੀ ਧਿਰਾਂ ਇੱਥੋਂ ਤੱਕ ਲਾ ਰਹੀਆਂ ਨੇ ਵੀ ਜਿੰਨਾ ਬੇਰੁਜ਼ਗਾਰੀ Punjab ਦੀ ਦੂਰ ਕਰਨ ਦੀ ਗੱਲ ਕੀਤੀ ਸੀ, ਪਰ ਇਹ ਬੇਰੁਜ਼ਗਾਰੀ ਜਿਹੜੀ ਹੈ ਉਹ AamAadmiParty ਦੇ ਅੰਦਰ ਜਿਹੜੇ ਦਿੱਲੀ ਵਿੱਚ ਰਾਜ ਕਰਨ ਦੇ ਲੋਕ ਜਿਹੜੇ ਇਸ ਟਾਈਮ ਬੇਰੁਜ਼ਗਾਰ ਨੇ, ਜਿਨ੍ਹਾਂ ਨੂੰ ਦਿੱਲੀ ਚੋਂ ਕੱਢ ਦਿੱਤਾ ਗਿਆ, ਉਹ ਇੱਥੇ ਆ ਕੇ ਰਾਜ ਕਰਨ ਦਾ ਚਾਹੁੰਦੇ ਨੇ, ਇੱਥੇ ਆ ਕੇ ਨੌਕਰੀਆਂ ਭਾਲਦੇ ਪਏ।
ਇਹ ਸੰਕਟ ਕਦੋਂ ਗਹਿਰਾਂਦਾ? ਕਿਉਂਕਿ ਸਰਕਾਰ ਬਣੀ ਨੂੰ 3 3.5 ਸਾਲ ਦਾ ਸਮਾਂ ਹੋਣ ਵਾਲਾ, ਲੇਕਿਨ ਜਿੱਦਾਂ ਹੀ AamAadmiParty ਦੀ ਸਰਕਾਰ ਦਿੱਲੀ ਚੋਂ ਜਾਂਦੀ ਆ, ਉਸ ਤੋਂ ਬਾਅਦ ਏਕਾਏਕ ਇੱਕ ਸਿਨੈਰੀਓ ਜਿਹਾ ਬਣਦਾ ਬਈ ਦਿੱਲੀ ਵਾਲੇ ਜਿਹੜੇ ਲੀਡਰ ਨੇ ਇੱਕ ਇੱਕ ਕਰਕੇ Punjab ਦੇ ਵਿੱਚ ਆਉਂਦੇ ਨੇ। Punjab ਦੇ ਪ੍ਰਭਾਰੀ ਹੁੰਦੇ ਸੀ ਜਰਨੈਲ ਸਿੰਘ, ਜੋ ਕਿ ਇੱਕ ਸਿੱਖ ਤੇ ਪੰਜਾਬੀ ਫੇਸ ਆ, ਉਹ Punjab ਨੂੰ ਦੇਖਦੇ ਸੀ, ਲੇਕਿਨ ਉਹਨਾਂ ਨੂੰ ਹਟਾਇਆ ਗਿਆ। ਮਨੀਸ਼ ਸਿਸੋਦੀਆ ਨੂੰ Punjab ਦਾ ਪ੍ਰਭਾਰੀ ਬਣਾਇਆ ਗਿਆ, ਸਤਿੰਦਰ ਜੈਨ ਨੇ ਉਹਨਾਂ ਨੂੰ Punjab ਦਾ ਸਹਿ ਪ੍ਰਭਾਰੀ ਲਾਇਆ ਗਿਆ। ਇੱਥੇ ਤੱਕ ਕਿ ਉਹਨਾਂ ਦਾ ਜਿਹੜਾ ਪਰਸਨਲ ਸਟਾਫ ਸੀਗਾ, ਉਹਨਾਂ ਦੇ ਜਿਹੜੇ ਪੀਏ ਸੀਗੇ, ਤੁਸੀਂ ਦੀਪਕ ਚੌਹਾਨ ਦਾ ਨਾਂ ਲਾਇਆ ਗਿਆ, ਸਤਿੰਦਰ ਜੈਨ ਦੇ ਜਿਹੜੇ ਪੀਏ ਸੀਗੇ ਆਯੂਸ਼ ਮਿੱਤਰਾ ਸ਼ਾਇਦ ਉਹਨਾਂ ਦਾ ਨਾਂ, ਉਹਨਾਂ ਨੂੰ ਜਿਹੜਾ ਸਿਹਤ ਮਹਿਕਮੇ ਡਾਕਟਰ ਬਲਬੀਰ ਸਿੰਘ ਹੋਰਾਂ ਦੇ ਨਾਂ ਲਾਇਆ ਗਿਆ। ਇਸ ਤਰੀਕੇ ਦੇ ਹੋਰ ਕਈ ਨਾਮ ਨੇ, ਜੈਸਮੀਨ ਸ਼ਾਹ ਇੱਕ ਵੱਡਾ ਨਾਮ ਆਮ ਆਦਮੀ ਪਾਰਟੀ ਦਿੱਲੀ ਦੇ ਮੀਡੀਆ ਦਾ ਹੈਗਾ, ਉਹਨਾਂ ਨੂੰ Punjab ਦੇ ਵਿੱਚ ਲਾਇਆ ਗਿਆ। ਕੀ AamAadmiParty ਜਦੋਂ ਦਿੱਲੀ ਹਾਰਦੀ ਆ, ਉਹ ਸਾਰੀ ਜਿਹੜੀ ਉਹਨਾਂ ਦੀ ਲੀਡਰਸ਼ਿਪ ਹੈਗੀ ਆ ਜਿਹੜੀ ਦੇਖਦੀ ਸੀਗੀ, ਉਹ Punjab ਦੇ ਵਿੱਚ ਹੁਣ ਮਾਈਗ੍ਰੇਟ ਕਰ ਗਈ?
ਭਾਜੀ, ਇੱਥੇ ਮੈਂ ਤੁਹਾਨੂੰ ਗੱਲ ਕਰੂੰਗਾ, ਇਹ ਤੁਹਾਡਾ ਇੱਥੇ ਗੱਲ ਬਣਦੀ ਹੈ ਦਿਮਾਗੀ ਸੰਤੁਲਨ ਦੀ।
ਕਾਂਗਰਸੀ ਸੀਗੇ, ਸਾਬਕਾ ਮੁੱਖ ਮੰਤਰੀ ਚੰਨੀ ਰਹੇ ਨੇ ਕੈਪਟਨ ਸਾਹਿਬ ਸਾਬਕਾ ਮੁੱਖ ਮੰਤਰੀ ਰਹੇ ਨੇ, ਸਵਰਗੀ ਬਾਦਲ ਸਾਹਿਬ ਸਾਬਕਾ ਮੁੱਖ ਮੰਤਰੀ, ਉਸ ਤੋਂ ਪਹਿਲਾਂ ਸਾਬਕਾ ਮੁੱਖ ਮੰਤਰੀ ਤੇ ਮੰਤਰੀ ਕਈ ਰਹੇ ਨੇ।
ਜੀ, ਕੈਪਟਨ ਅਮਰਿੰਦਰ ਸਿੰਘ ਰਹੇ ਨੇ ਜੀ, ਰਹੇ ਨੇ।
ਉਹਨਾਂ ਨੂੰ ਪਤਾ ਚੋਣ ਹੈ, ਲੋਕ ਫਤਵਾ ਹਾਰ ਗਏ ਤਾਂ ਸਾਨੂੰ ਘਰੇ ਬਹਿਣਾ ਪਏਗਾ।
ਜੀ।
ਉਹ ਘਰੇ ਬਹਿ ਗਏ ਨੇ, ਕਿਸੇ ਪਾਰਟੀ ਵਿੱਚ ਜੁਆਇਨ ਕਰਨਾ ਉਹਦਾ ਅਧਿਕਾਰ ਹੈਗਾ ਵਾ।
ਜੀ।
ਤੇ ਇੱਥੇ ਮਾਨਸਿਕਤਾ ਕੀ ਆ? ਪਾਵਰ। ਇੱਥੇ ਨਹੀਂ ਵੀ ਅਸੀਂ ਘਰੇ ਬਹਿ ਗਏ, ਉਹਨਾਂ ਪਾਵਰਲੈਸ ਹੋ ਗਏ ਅਸੀਂ। ਇੱਕ ਤਾਂ ਘਰੇ ਬਹਿਣਾ ਹੁੰਦਾ ਵੀ ਘਰੇ ਬਿਠਾਤਾ ਲੋਕਾਂ ਨੇ, ਲੋਕਾਂ ਦੇ ਫਤਵੇ ਨੂੰ ਅਸੀਂ ਸਿਰ ਮੱਥੇ ਕਰ ਲਿਆ।
ਫਤਵਾ ਦੇਤਾ।
ਇੱਥੇ ਆ ਵੀ ਯਾਰ ਪਾਵਰਲੈਸ ਹੋ ਗਏ ਅਸੀਂ। ਉਹ ਪਾਵਰ ਜਿਹੜੀ ਜਦੋਂ ਜਾਂਦੀ ਹੈ, ਭਾਵੇਂ ਤੁਹਾਡੇ ਕੋਲ ਉੱਥੇ ਦਿੱਲੀ ਵਿੱਚ ਪੁਲਿਸ ਤੁਹਾਡੇ ਅੰਡਰ ਨਹੀਂ ਸੀ, ਪਰ Punjab ਵਾਲੇ ਬਥੇਰੇ ਨੌਜਵਾਨ ਜਿਹੜੇ ਨਾਲ ਤੁਰੇ ਫਿਰਦੇ ਸੀ ਉੱਥੇ, ਤੁਸੀਂ ਇੱਥੇ ਆਉਂਦੇ ਤੁਹਾਨੂੰ ਜੈਮਰਾਂ ਵੀ ਮਿਲਦੀਆਂ ਸੀ, ਫਲਾਨਾ ਵੀ ਮਿਲਦਾ ਸੀ।
ਨਹੀਂ ਸੀ। ਜੀ।
ਉਹ ਚੀਜ਼ਾਂ ਤੋਂ ਬਾਹਰ ਨਹੀਂ ਆ ਰਹੇ ਹਲੇ ਅਸੀਂ। ਇੱਕ ਤਾਂ ਚੀਜ਼ ਇਹ ਕਾਰਨ ਆ ਵੀ ਉਹ ਪਾਵਰ ਦੇ ਵਿੱਚ ਰਹਿਣਾ ਚਾਹੁੰਦੇ ਵੀ ਸਾਨੂੰ ਉਹ ਪਾਵਰ ਮਿਲੀ ਰਹੇ, ਸਾਡੇ ਅਗਲੇ ਦੁਆਲੇ 35-40 ਗੱਡੀਆਂ ਦਾ ਕਾਫਲਾ ਤੁਰੇ, ਨਹੀਂ ਤਾਂ ਸਾਨੂੰ ਸਾਹ ਨਹੀਂ ਆਉਣਾ ਹੈਗਾ। ਇੱਕ ਤਾਂ ਗੱਲ ਇਹ ਹੈ। ਦੂਜੀ ਗੱਲ ਇਹ ਹੈ, Punjab ਨੂੰ ਪਹਿਲਾਂ ਤਾਂ ਉਹ ਚਲਾਉਂਦੇ ਸੀ, ਉਹਨਾਂ ਦੇ ਵਾਸਤੇ ਦੋ ਸਟੇਟਾਂ ਸੀਗੀਆਂ, ਇੱਕ ਪਾਸੇ ਸੀਗੀ ਦਿੱਲੀ, ਦਿੱਲੀ ਵੱਲ ਵੀ ਧਿਆਨ ਸੀ ਉਹਨਾਂ ਦਾ ਜੋ ਉੱਥੇ ਕਰਨਾ ਉਹਨਾਂ ਨੇ, ਨਾਲ ਧਿਆਨ ਸੀਗਾ Punjab ਦੇ ਵਿੱਚ ਕੀ ਹੋ ਰਿਹਾ।
ਜੀ। Punjab.
ਹੁਣ ਉਹ Punjab ਤੋਂ ਉਹਨੂੰ ਸਿੱਧੇ ਤੌਰ ਤੇ ਆਪਣੇ ਹੱਥਾਂ ਵਿੱਚ ਲੈ ਲਿਆ। ਇਹ Punjab ਦੇ ਲੋਕਾਂ ਨੂੰ ਸਾਫ਼ ਹੋ ਗਿਆ ਵੀ Punjab ਦੇ ਵਿੱਚ ਇਸ ਟਾਈਮ ਭਗਵੰਤ ਸਿੰਘ ਮਾਨ ਜਿਹੜੇ ਸਾਡੇ ਮੁੱਖ ਮੰਤਰੀ ਨੇ, ਉਹ ਨਾਮ ਦੇ ਮੁੱਖ ਮੰਤਰੀ ਨੇ। ਜਿਹੜੀ ਸਰਕਾਰ ਹੈ ਉਹ ਇਹ ਤਿੰਨ ਲੋਕ ਚਲਾ ਰਹੇ ਨੇ, AamAadmiParty ਵੀ ਇਹ ਤਿੰਨ ਲੋਕ ਚਲਾ ਰਹੇ ਨੇ ਤੇ ਸਰਕਾਰ ਵੀ ਇਹ ਲੋਕ ਚਲਾ ਰਹੇ ਨੇ। ਉਹਦੇ ਵਿੱਚ ਸਭ ਤੋਂ ਪਹਿਲਾ ਨਾਮ ArvindKejriwal ਦਾ ਹੁੰਦਾ, ਦੂਜਾ ਨਾਮ ਹੁੰਦਾ ਸਤਿੰਦਰ ਜੈਨ ਦਾ, ਤੀਜਾ ਨਾਮ ਹੁੰਦਾ ਮਨੀਸ਼ ਸਿਸੋਦੀਆ ਦਾ, ਤੇ ਤਿੰਨੇ ਜ਼ਮਾਨਤ ਤੇ ਬਾਹਰ ਆਏ ਹੋਏ।
ਜੀ।
ਸਭ ਤੋਂ ਵੱਡੀ ਗੱਲ ਇਹ ਆ, ਜ਼ਮਾਨਤ ਤੇ ਬਾਹਰ ਆਏ ਹੋਏ ਲੋਕ Punjab ਨੂੰ ਚਲਾ ਰਹੇ ਨੇ। Punjab ਦੇ ਉੱਤੇ ਸਿੱਧਾ ਇੱਕ ਮਨੀਸ਼ ਸਿਸੋਦੀਆ, ਉਹਨਾਂ ਨੂੰ Punjab ਦਾ ਪ੍ਰਭਾਰੀ ਲੱਗਣ ਦੀ ਕੀ ਦੱਸੋ ਪੈ ਗਈ ਸੀ। ਹੁਣ ਤੁਸੀਂ ਮੰਨ ਲਓ ਪਹਿਲੀ ਕਤਾਰ ਦੇ ਆਗੂ ਨੇ ਭਾਰਤੀ ਜਨਤਾ ਪਾਰਟੀ ਨੈਸ਼ਨਲ ਪਾਰਟੀ ਵਿੱਚ, ਪਹਿਲੀ ਕਤਾਰ ਦੇ ਆਗੂ ਨੇ Congress ਪਾਰਟੀ ਦੇ, ਕਦੇ ਦੇਖਿਆ ਵੀ ਪਹਿਲੀ 5, 7, 10 ਕਤਾਰ ਵਾਲੇ ਆਗੂ ਹੋਣ ਉਹ ਕਿਸੇ ਸਟੇਟ ਦੇ ਇੰਚਾਰਜ ਲੱਗਦੇ ਨੇ?
ਜੀ। ਜੀ। ਇੰਚਾਰਜ ਨਹੀਂ।
ਉਹ ਜਨਰਲ ਸੈਕਟਰੀ ਬਣਦੇ ਨੇ, ਸੈਕਟਰੀ ਬਣਦੇ ਨੇ, ਆਪਣਾ ਦਿੱਲੀ ਤੋਂ ਬਹਿ ਕੇ ਹਾਂ ਆਰਗੇਨਾਈਜੇਸ਼ਨ ਦੇਖਦੇ ਨੇ।
ਆਪਣਾ ਆਰਗੇਨਾਈਜੇਸ਼ਨ ਦੇਖਦੇ ਨੇ।
ਇੱਥੇ ਕੀ ਆ, ਤਿੰਨ ਬੰਦੇ ਨੇ, ਉਹੀ ਪਾਰਟੀ ਚਲਾ ਰਹੇ ਨੇ, ਉਹੀ Punjab ਚਲਾ ਰਹੇ ਨੇ। ਤਾਂ ਇਹ ਹੋਇਆ ਵੀ Punjab ਨੂੰ ਕਿਸੇ ਨਾ ਕਿਸੇ ਤਰੀਕੇ ਆਪਣੇ ਹੱਥੀਂ ਲੈ ਲੈਣਾ ਸੀ।
ਤੁਸੀਂ ਤਿੰਨ ਬੰਦਿਆਂ ਦੀ ਗੱਲ ਕੀਤੀ ਕਿ ਉਹ ਸਰਕਾਰ ਚਲਾ ਰਹੇ ਨੇ। ਜ਼ਿਮਨੀ ਚੋਣ ਹਲੇ ਲੰਘ ਕੇ ਹਟਿਆ, Congress ਪਾਰਟੀ ਵੱਲੋਂ ਇਹ ਨਾਰਾ ਦਿੱਤਾ ਗਿਆ ਸੀ ਬਈ ਇਹ ਜਿਹੜੀ ਚੋਣ ਆ ਇਹ ਸੰਜੀਵ ਅਰੋੜਾ ਨਹੀਂ ਲੜ ਰਹੇ, ArvindKejriwal ਲੜ ਰਹੇ ਨੇ, ਕਿਉਂਕਿ ਉਹਨਾਂ ਨੇ ਜੇਕਰ ਅਰੋੜਾ ਇੱਥੇ ਜਿੱਤਦੇ ਨੇ ਉਹਨਾਂ ਨੇ ਜਿੱਤ ਕੇ ਰਾਜ ਸਭਾ ਜਾਣਾ। ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ? ਕਿਉਂਕਿ ਜਿਹੜੇ ਵੋਲੰਟੀਅਰਸ ਨੇ ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗ ਦੇ ਵਿੱਚ ਵੀ ਇਹ ਚੀਜ਼ ਆ ਤੇ ਇਹ ਵੀ ਰਿਊਮਰਸ ਹੈ ਪੱਤਰਕਾਰਾਂ ਦੇ ਵਿੱਚ ਕਿ ਸ਼ਾਇਦ ਹੋ ਸਕਦਾ ਵੀ ArvindKejriwal ਨਾ ਜਾਣ, ਕਿਉਂਕਿ ਮਨੀਸ਼ ਸਿਸੋਦੀਆ ਨੂੰ ਪ੍ਰਭਾਰੀ ਲਾਇਆ ਗਿਆ ਕਿ ਮਨੀਸ਼ ਸਿਸੋਦੀਆ ਰਾਜ ਸਭਾ ਜਾ ਸਕਦੇ ਨੇ।
ਦੇਖੋ, ਇਹ ਤਿੰਨ ਬੰਦੇ ਨੇ, ਤਿੰਨਾਂ ਬੰਦਿਆਂ ਦੀ ਚਰਚਾ ਹੁੰਦੀ ਹੈ, ਪਰ ਜਦੋਂ ਰਾਜ ਸਭਾ ਦੀ ਗੱਲ ਆਉਂਦੀ ਹੈ ਉਦੋਂ ਚਰਚਾ ਹੁੰਦੀ ਹੈ ArvindKejriwal ਤੇ ਮਨੀਸ਼ ਸਿਸੋਦੀਆ।
ArvindKejriwal ਦੇ, ਮਨੀਸ਼ ਸਿਸੋਦੀਆ।
ਜੋ ਜਿੱਥੋਂ ਤੱਕ ਮੇਰਾ ਮੰਨਣਾ, ArvindKejriwal ਰਾਜ ਸਭਾ ਵਿੱਚ ਨਹੀਂ ਜਾਣਗੇ, ਰਾਈਟ?
ਮੇਰੀ ਇਸ ਦੇ ਨਾਲ ਸਹਿਮਤੀ ਆ ਜੀ।
ਇਹ ਨਹੀਂ ਜਾਣਗੇ। ਮਨੀਸ਼ ਜੇ ਜਿੱਤਦੇ ਆ ਉਹ ਵੀ ਤਾਂ ਜੇ ਜਿੱਤਦੇ, ਕਿਉਂਕਿ ਹਾਲੇ ਸਵਾਲ ਮਸ਼ੀਨਾਂ ਵਿੱਚ ਬੰਦ ਪਿਆ ਸਿਸਟਮ ਇਹ, ਉਹ ਮਸ਼ੀਨਾਂ ਖੋਲਣਗੀਆਂ, ਰਿਜ਼ਲਟ ਆਏਗਾ, ਉਹ ਬਾਅਦ ਦੀ ਗੱਲ ਹੋਏਗੀ।
ਜੀ, ਬਿਲਕੁਲ
ਮਨੀਸ਼ ਸਿਸੋਦੀਆ ਰਾਜ ਸਭਾ ਜਾਣਗੇ।
ਜੀ।
ਗੱਲ ਮੁੱਕਦੀ ਇਹ ਆ, ਭਾਵੇਂ ਜਾਣ ਮਨੀਸ਼ ਸਿਸੋਦੀਆ, ਭਾਵੇਂ ਜਾਣ ArvindKejriwal, ਜਿੱਥੇ ਇਹ Punjab ਦੀ ਰਾਜਨੀਤੀ ਉੱਤੇ ਵੱਡਾ ਪ੍ਰਭਾਵ ਪੈਣਾ, Punjab ਦੀ ਰਾਜਨੀਤੀ ਨਹੀਂ, AamAadmiParty ਦੀ ਰਾਜਨੀਤੀ ਉੱਤੇ ਪ੍ਰਭਾਵ ਪੈਣਾ, ਉੱਥੇ ਜਿਹੜੇ ਵਾਲੰਟੀਅਰ ਹੁਣ ਖੁੱਲ੍ਹ ਕੇ ਬੋਲਦੇ ਨੇ। ਸਵੇਰੇ ਇੱਕ ਨਵਜੋਤ ਮਹਿਤਾ ਉਹਨਾਂ ਦਾ ਵਾਲੰਟੀਅਰ ਆ, ਉਹਨੇ ਸਿੱਧੇ ਤੌਰ ਤੇ ਲਿਖਤਾ, ਕਹਿੰਦਾ ਹੁਣ ਅਸੀਂ ਚੁੱਪ ਨਹੀਂ ਬੈਠਾਂਗੇ, ਨਵੀਂ ਸ਼ੁਰੂਆਤ ਕਰਾਂਗੇ, ਜਿਹੜੇ ਦਿੱਲੀ ਵਾਲੇ ਇਹਨਾਂ ਦੇ ਲੱਤਾਂ ਚੁਕਾਵਾਂਗੇ, ਪੰਜਾਬੀ ਸ਼ਬਦ ਲਿਖਿਆ ਉਹਨੇ। ਨਾਲ ਉਹਨਾਂ ਨੇ ਲਿਖਿਆ ਯੁੱਧ ਦਿੱਲੀ ਵਿਰੁੱਧ। Punjab ਦੇ ਲੋਕ BhagwantMann ਦੀਆਂ ਕਾਰਵਾਈਆਂ ਤੋਂ, Punjab ਦੇ ਵਿਧਾਇਕਾਂ ਦੀਆਂ ਕਾਰਵਾਈਆਂ ਤੋਂ, Punjab ਦੇ ਮੰਤਰੀ ਵਿਧਾਇਕ ਕਾਰਵਾਈਆਂ ਤੋਂ ਇੰਨੇ ਔਖੇ ਨਹੀਂ ਹੈਗੇ। ਜਿਵੇਂ ਪਹਿਲਾਂ ਗੱਲ ਕੀਤੀ ਆ, ਸਾਰੇ ਇਹੀ ਕਰਦੇ ਸੀ, ਇਹ ਨਹੀਂ ਵੀ ਇਹ ਨਵੇਂ ਆਏ ਤੇ ਨਵੇਂ ਕਰਦੇ ਆ, ਹੋਆ ਵੀ ਇਹ ਹੋ ਸਕਦਾ ਵੀ 10-20 ਪੈਸੇ ਵੱਧ ਕਰਦੇ ਹੋਣਗੇ, ਪਰ ਲੋਕ ਔਖੇ ਨੇ ਵੀ ਦਿੱਲੀ ਵਾਲੇ ਯਾਰ ਕਿਉਂ ਆ ਰਹੇ ਇੱਥੇ? ਲੋਕਾਂ ਨੂੰ ਖਿੱਚ ਦਿੱਲੀ ਵਾਲੇ ਤੋਂ ਆ। ਹੁਣ ਇਹ ਕਹਿੰਦੇ ਆ ਯਾਰ ਉਹ ਚੋਣਾਂ ਵਿੱਚ ਕੀ ਨਾਮ ਆ, ਭੁਪੇਸ਼ ਬਘੇਲ ਆਏ ਸੀਗੇ, ਉਹ ਕਿਹੜਾ ਇੱਥੋਂ Punjab ਦੇ ਫਲਾਣੇ ਸ਼ਹਿਰ ਤੋਂ ਸੀ? ਅਨੁਰਾਗ ਠਾਕੁਰ ਆਇਆ ਵਾ, ਉਹ ਕਿਹੜਾ ਇੱਥੋਂ ਸੀ? ਉਹ ਇੱਕ ਦਿਨ ਆਏ ਆ, ਦੂਏ ਦਿਨ ਵਾਪਸ ਚਲੇ ਗਏ। ਤੁਸੀਂ ਡੇਰੇ ਲਾ ਕੇ ਬੈਠੇ ਹੋ ਇੱਥੇ। ਆ ਹਯਾਤ ਦੇ ਬਾਹਰ ਪੂਰਾ 2 ਮਹੀਨੇ ਉਹ ਸਿਕਿਉਰਿਟੀ ਨਹੀਂ ਹਟੀ ਹੈਗੀ। ਜਿਹੜੇ ਕਹਿੰਦੇ ਸੀ ਬੰਗਲਾ ਨਹੀਂ ਲੈਂਗੇ, ਗਾੜੀ ਨਹੀਂ ਲੈਂਗੇ, ਫਲਾਨ ਨਹੀਂ ਲੈਂਗੇ, ਧਮਕਾਨ ਨਹੀਂ ਲੈਂਗੇ, ਉਹ ਹਯਾਤ ਤੋਂ ਬਾਹਰ ਗੱਲ ਹੀ ਨਹੀਂ ਕਰਦੇ ਹੈਗੇ। ਸੋ ਚੀਜ਼ਾਂ ਇਹ ਸਾਰੀਆਂ ਹੈਗੀਆਂ ਨੇ, ਮਨੀਸ਼ ਸਿਸੋਦੀਆ ਜਾਣ ਭਾਵੇਂ ArvindKejriwal ਜਾਣ, ਪਾਰਟੀ 'ਚ ਵੱਡਾ ਖਲਾਅ ਪੈਦਾ ਹੋਣਾ ਹੋਣਾ। ਮੁੱਖ ਮੰਤਰੀ ਦੇ ਕਾਫਲੇ 'ਚ ਗੱਡੀਆਂ ਲੱਗਣਗੀਆਂ। ਹੁਣ ਤਾਂ ਤੁਸੀਂ ਕਹਿ ਦਿੰਦੇ ਯਾਰ ਮਨੀਸ਼ ਸਿਸੋਦੀਆ ਦਾ ਕੀ ਕੰਮ ਆ ਵੀ ਇੱਥੇ ਹੀ ਕਰਦਾ ਉਹ, ArvindKejriwal ਦਾ ਕੀ ਕੰਮ ਆ ਇੱਥੇ ਹੀ ਕਰਦਾ। ਜਦੋਂ ਰਾਜ ਸਭਾ ਮੈਂਬਰ ਬਣ ਗਿਆ, ਉਹ ਜਦੋਂ ਮਰਜ਼ੀ ਗੱਡੀ ਉਹਦੀ ਮੁੱਖ ਮੰਤਰੀ ਹਾਊਸ ਵਿੱਚ ਜਾਵੇ, ਜਦੋਂ ਮਰਜ਼ੀ ਨਾ ਜਾਵੇ, ਤੁਸੀਂ ਰੋਕ ਨਹੀਂ ਸਕਦੇ। ਉਹਨਾਂ ਨਾਲ ਜੈਮਰ ਆ ਜਾਣ, ਉਹਨਾਂ ਨਾਲ ਸਾਡੀਆਂ ਲੈਂਡ ਕਰੂਜ਼ਰ ਆ ਜਾਣ, ਉਹਨਾਂ ਨਾਲ ਸਾਡੇ Punjab ਦੇ ਜਿਹੜੇ PunjabPolice ਦੇ ਜਵਾਨ ਨੇ ਉਹ ਜਾਣ, ਤੁਸੀਂ ਕੁਛ ਨਹੀਂ ਕਹਿ ਸਕਦੇ, ਤੁਹਾਡੀ ਕੋਈ ਚੈਕਿੰਗ ਨਹੀਂ, ਤੁਹਾਡਾ ਕੋਈ ਅਧਿਕਾਰ ਨਹੀਂ, ਕਿਉਂਕਿ ਉਹ ਰਾਜ ਸਭਾ ਮੈਂਬਰ ਆ, ਅਧਿਕਾਰ ਸੰਵਿਧਾਨਿਕ ਤੌਰ ਤੇ ਰਾਜ ਸਭਾ ਮੈਂਬਰ ਆ, ਉਹ ਕੋਈ ਕੰਮ ਵੀ ਜਾ ਸਕਦਾ ਮੁੱਖ ਮੰਤਰੀ ਸਾਹਿਬ ਕੋਲ, ਉਹ ਉੱਥੇ ਰਹਿਣ ਵੀ ਜਾ ਸਕਦਾ, ਉਹ ਉੱਥੇ ਕੰਮ ਵੀ ਜਾ ਸਕਦਾ। ਸੋ ਚੀਜ਼ਾਂ ਨੇ ਇਹਦੇ ਨਾਲ ਵੱਡਾ ਇੱਕ ਰਾਜਨੀਤਿਕ ਖਲਾਅ ਪੈਦਾ ਹੋਣਾ। ਇਹ 4 ਦਿਨ ਕੀ ਚਾਂਦਨੀ ਦਾ ਜ਼ਰੂਰ ਮੰਨ ਲੈਣਗੇ ਜੇ ਫੈਸਲਾ ਲਿਆ ਇਹਨਾਂ ਨੇ, ਜੇ ਇਹ Punjab ਚੋਂ ਕਿਸੇ ਨੂੰ ਰਾਜ ਸਭਾ ਮੈਂਬਰ ਦੇ ਨੇ। ਇੱਕ ਹੋਰ ਗੱਲ ਕਰਦਾ ਵਾਂ, ਸੀਟ ਜੇ AamAadmiParty ਜਿੱਤ ਜਾਂਦੀ, ਜੇ ਕਹਿ ਰਿਹਾ, ਕਲੀਅਰ ਨਹੀਂ ਹੈਗਾ, ਜੇ ਜਿੱਤ ਜਾਂਦੀ ਹੈ, ਜੇ ਇਹ ਰਾਜ ਸਭਾ ਮੈਂਬਰ Punjab ਦੇ ਕਿਸੇ ਬੰਦੇ ਨੂੰ ਦੇ ਦਿੰਦੇ ਆ, ਤਾਂ ਮੈਂ ਕਹਿ ਸਕਦਾ ਇਹ 2027 ਹੈ ਜੋ ਪਰਸੈਪਸ਼ਨ ਬਣੀ ਹੋਈ ਹੈ, ਪਰਸੈਪਸ਼ਨ ਨੂੰ ਚੇਂਜ ਕਰ ਸਕਦੇ।
ਤੁਸੀਂ ਨਵਜੋਤ ਮਹਿਤਾ ਦੀ ਗੱਲ ਕੀਤੀ ਹੈ, ਉਹਨਾਂ ਦੇ ਨਾਲ ਹੀ ਇੱਕ ਨਾਂ ਹੋਰ ਆ ਜਿਹੜਾ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਦੇ ਨੇ, ਇਕਬਾਲ ਸਿੰਘ, AamAadmiParty ਦੇ ਸਪੋਕਸਪਰਸਨ ਰਹੇ। ਨਵਜੋਤ ਮਹਿਤਾ ਤੇ ਇਕਬਾਲ ਸਿੰਘ, ਇਹਨਾਂ ਦੋਨਾਂ ਨੇ ਝੰਡਾ ਬੁਲੰਦ ਕੀਤਾ ਹੋਇਆ, ਕਹਿੰਦੇ ਜੀ ਦਿੱਲੀ ਤੋਂ ਜਿਹੜੇ ਆਏ ਨੇ ਅਸੀਂ ਉਹਨਾਂ ਨੂੰ ਮਾਰ ਕੇ, ਜਿਹੜੇ ਵੀ ਸ਼ਬਦ ਇਸਤੇਮਾਲ ਕਰ ਰਹੇ ਨੇ, ਉਹਨਾਂ ਨੂੰ ਭਜਾਵਾਂਗੇ। ਕਈ ਖੁਲਾਸੇ ਵੀ ਉਹ ਅਹਿਮ ਕਰਦੇ ਨੇ ਬਈ ਕਿਸ ਤਰੀਕੇ ਦੇ ਨਾਲ ਦਿੱਲੀ ਦੀ ਜਿਹੜੀ ਲੀਡਰਸ਼ਿਪ ਆ ਉਹਦਾ ਹੋਲਡ Punjab ਦੇ ਉੱਤੇ ਆ ਗਿਆ। ਉਸ ਦੇ ਵਿੱਚ ਇੱਕ ਨਾਂ ਆਦਿਲ ਅਹਿਮਦ ਖਾਨ ਦਾ ਹੈਗਾ, ਜਿਹੜੇ ਸੀਐਮ ਆਫਿਸ ਦੇ ਵਿੱਚ ਐਜ਼ ਅ OSD ਕੰਮ ਕਰ ਰਹੇ ਸੀ। ਇੱਕ ਨਾਂ ਆਯੂਸ਼ੀ ਦਾ ਹੈਗਾ, ਜਿਹੜੇ ਸੀਐਮ ਆਫਿਸ ਦੇ ਵਿੱਚ ਵੀ ਇੱਕ ਮੀਡੀਆ ਮੈਨੇਜਰ ਦੇ ਤੌਰ ਤੇ ਕੰਮ ਕਰ ਰਹੇ ਸੀ, ਬਈ ਮੀਡੀਆ ਨੂੰ ਉਹ ਮੈਨੇਜ ਕਰਦੇ ਸੀ। ਕਈ ਨਾਂ ਜਿਹੜੇ ਹੋਰ ਹੈਗੇ ਨੇ ਉਸ ਦੇ ਵਿੱਚ, ਕੀ ਲੱਗਦਾ ਵੀ ਇਹਨਾਂ ਦੀ ਜਿਹੜੀ ਮੁਹਿੰਮ ਆ ਉਹ ਰੰਗ ਲਾਊਗੀ? ਕਿਉਂਕਿ ਪਟਿਆਲਾ ਦੇ ਵਿੱਚ ਵੱਡਾ ਇਕੱਠ ਇਹਨਾਂ ਦੇ ਵੱਲੋਂ ਜਦੋਂ ਕੀਤਾ ਗਿਆ ਤਾਂ ਪਾਰਟੀ ਦੇ ਕਈ ਹੋਰ ਜਿਹੜੇ ਜਿਨ੍ਹਾਂ ਦੇ ਵਿੱਚ ਅਸੰਤੋਸ਼ ਸੀਗੇ, ਉਹ ਵਾਲੰਟੀਅਰ ਆ ਕੇ ਇਹਨਾਂ ਨੂੰ ਜੁਆਇਨ ਕਰਦੇ ਨੇ। ਆਮ ਆਦਮੀ ਪਾਰਟੀ ਮਹਿਲਾ ਵਿੰਗ ਦੇ ਜਿਹੜੇ ਪ੍ਰਧਾਨ ਸੀਗੇ ਪ੍ਰੀਤੀ ਮਲਹੋਤਰਾ, ਉਹ ਆ ਕੇ ਇਹਨਾਂ ਨੂੰ ਜੁਆਇਨ ਕਰਦੇ ਨੇ, ਬਾਅਦ ਚ ਉਹਨਾਂ ਨੇ ਅਕਾਲੀ ਦਲ ਜੁਆਇਨ ਕੀਤਾ। ਤਾਂ ਕਿਤੇ ਨਾ ਕਿਤੇ ਜਿਹੜੀ ਯੁੱਧ ਦਿੱਲੀ ਵਿਰੁੱਧ ਮੁਹਿੰਮ ਆ ਉਸ ਨੂੰ ਇਹ ਲੀਡ ਕਰ ਰਹੇ ਨੇ।
ਤੁਸੀਂ ਇਕਬਾਲ ਸਿੰਘ ਹੋਰਾਂ ਦੀ ਗੱਲ ਕੀਤੀ, ਬਿਲਕੁਲ ਇਕਬਾਲ ਸਿੰਘ ਵੀ ਉਸ ਸਮੇਂ ਦੇ ਵਾਲੰਟੀਅਰ ਨੇ ਜਦੋਂ ਲੋਕ ਮਜ਼ਾਕ ਉਡਾਉਂਦੇ ਹੁੰਦੇ ਸੀ। ਜਦੋਂ ਕਹਿੰਦੇ ਸੀ ਯਾਰ ਇਹ ਤਾਂ ਕਿੱਥੋਂ ਆ ਗਏ, ਇਹਨਾਂ ਦੀ ਤਾਂ ਸਰਕਾਰ ਨਹੀਂ ਬਣਨੀ ਹੈਗੀ, ਕਿੱਥੋਂ ਆਣਗੇ, ਨਵਜੋਤ ਮਹਿਤਾ ਨੂੰ ਮੈਂ ਕਾਫੀ ਟਾਈਮ ਦਾ ਜਾਣਦਾ ਹੈਗਾ, ਉਹਨਾਂ ਦੇ ਸੋਸ਼ਲ ਮੀਡੀਆ ਫੋਲੋ ਕਰ ਰਿਹਾ ਉਹਨਾਂ ਨੂੰ ਕਾਫੀ ਟਾਈਮ ਦੇ, ਉਹਨਾਂ ਨੇ ਲੋਕਾਂ ਦੀ ਗਾਲਾਂ ਵੀ ਖਾਧੀਆਂ, ਉਹ ਮਜ਼ਾਕ ਦਾ ਪਾਤਰ ਵੀ ਬਣੇ ਲੋਕਾਂ ਵਾਸਤੇ ਵੀ ਯਾਰ ਕੀ ਨਵਜੋਤ ਮਹਿਤਾ ਕਰੇ, ਇਹਨਾਂ ਦੀ ਸਰਕਾਰ ਆਜੂ ਕਦੇ।
ਇਹਨਾਂ ਨੂੰ ਕੋਈ ਜਾਣਦਾ ਨਹੀਂ।
ਜਦੋਂ 2017 ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਇਹਨਾਂ ਦੇ 17-18 ਐਮਐਲਏ ਆਏ ਸੀ, ਲੋਕ ਕਹਿੰਦੇ ਇਹਨਾਂ ਦਾ ਭੋਗ ਪੈ ਗਿਆ ਆਮ ਆਦਮੀ ਪਾਰਟੀ ਸੱਤਾ 'ਚ ਨਹੀਂ ਆਉਂਦੀ, ਪਰ ਉਸ ਨੌਜਵਾਨ ਨੇ, ਇਕਬਾਲ ਸਿੰਘ ਹੋਵੇ ਭਾਵੇਂ ਹੋਵੇ ਨਵਜੋਤ ਮਹਿਤਾ, ਭਾਵੇਂ ਹੋਰ ਪ੍ਰੀਤੀ ਜਿਨ੍ਹਾਂ ਦਾ ਮੈਡਮ ਦਾ ਤੁਸੀਂ ਨਾਮ ਲਿਆ ਉਹ ਹੋਣ, ਇਹਨਾਂ ਨੇ ਪਾਰਟੀ ਦਾ ਝੰਡਾ ਬੁਲੰਦ ਰੱਖਿਆ ਇਹਨਾਂ ਨੇ ਪਾਰਟੀ ਨੂੰ ਅੱਗੇ ਲਿਜਾਇਆ, ਲੋਕਾਂ ਦੇ ਤਾਨੇ ਮਿਹਣੇ ਸਹੇ, ਲੋਕਾਂ ਦੇ ਮਜ਼ਾਕ ਸਹੇ, ਲੋਕਾਂ ਦੀਆਂ ਗੱਲਾਂ ਸਹੀਆਂ, ਪਰ ਪਾਰਟੀ ਦਾ ਝੰਡਾ ਨਹੀਂ ਛੱਡਿਆ।
ਜੀ। ਜੀ।
ਪਰ ਜਦੋਂ ਸਰਕਾਰ ਬਣ ਗਈ ਤੇ ਉਹ ਇਹ ਨਹੀਂ ਕਹਿੰਦੇ ਫਿਰ ਦੁਬਾਰਾ ਕਹੋ ਵੀ ਸਾਨੂੰ ਕੁਝ ਨਹੀਂ ਮਿਲਿਆ, ਉਹ ਕਹਿੰਦੇ ਦਿੱਲੀ ਵਾਲਿਆਂ ਨੂੰ ਕਿਉਂ ਦਿੱਤਾ, ਸਾਡੇ ਵਿੱਚੋਂ ਕਿਉਂ ਨਹੀਂ ਤੁਸੀਂ ਵਿਧਾਇਕ ਚੁਣੇ। ਹੁਣ ਤੁਸੀਂ ਵਿਧਾਇਕਾਂ ਦੀ ਗੱਲ ਕਰ ਲਓ, ਜੇ ਹੁਣ ਮੰਨ ਲਓ ਹੁਣ ਗਿਣਤੀ ਵੀ ਕਰਨੀ ਔਖੀ ਹੋ ਜਾਂਦੀ ਹੈ ਕਿਉਂਕਿ 92 93 ਇਹਨਾਂ ਦੇ ਵਿਧਾਇਕ ਹੈਗੇ ਨੇ, 92 93 ਵਿਧਾਇਕ ਚੋਂ ਮੈਨੂੰ ਲੱਗਦਾ 40 ਤੋਂ 45 ਵਿਧਾਇਕ ਦੂਜੀਆਂ ਪਾਰਟੀਆਂ ਦੇ। ਕੀ ਤੁਸੀਂ ਕਰ ਬਦਲਾਅ, ਕਿਹੜੀ ਬਦਲਾਅ ਦੀ ਤੁਸੀਂ ਗੱਲ ਕਰ, ਚਲੋ ਉਹ ਵੀ ਚੀਜ਼ਾਂ ਹੋ ਗਈਆਂ, ਠੀਕ ਆ, ਤੁਸੀਂ ਸਰਕਾਰ ਬਣਾਉਣੀ ਸੀ ਬਣਾ ਲਈ ਆ, ਸਰਕਾਰ ਬਣਾ ਲਈ ਆ, ਗਾਂਹ ਦਾ ਦੇਖ ਲਓ ਯਾਰ, ਆਪਣੇ ਵਰਕਰਾਂ ਦਾ ਦੇਖ ਲਓ। ਤਾਂ ਫਿਰ ਉਹੀ ਗੱਲ ਕਰਦੇ ਆ, Punjab ਦੇ ਲੋਕ, ਤੁਹਾਡੇ ਵਾਲੰਟੀਅਰ, ਆਮ ਆਦਮੀ ਪਾਰਟੀ ਦੇ ਵਾਲੰਟੀਅਰ ਤੇ Punjab ਦੇ ਲੋਕ ਤੁਹਾਡੇ ਤੋਂ ਘੱਟ ਔਖੇ ਨੇ। ਤੁਸੀਂ ਸਰਕਾਰ ਚਲਾ ਰਹੇ ਹੋ, ਸਰਕਾਰ ਦੇ ਵਿੱਚ ਕਈ ਤਰੀਕੇ ਦੀਆਂ ਔਕੜਾਂ ਹੁੰਦੀਆਂ ਨੇ। ਮੈਂ ਇਹ ਵੀ ਕਹਿੰਦਾ ਇਹਨਾਂ ਔਕੜਾਂ ਦਾ ਕਾਰਨ ਵੀ ਦਿੱਲੀ ਵਾਲੇ ਨੇ, ਜੋ Punjab 'ਚ ਹੋ ਰਿਹਾ, ਜੋ ਪੁਲਿਸਿੰਗ ਰਾਜ ਬਣਾ ਲਿਆ ਜਾ ਰਿਹਾ, ਜੋ ਮੀਡੀਆ ਨਾਲ ਧੱਕਾ ਹੋ ਰਿਹਾ, ਜੋ ਓਪੋਜੀਸ਼ਨ ਨਾਲ ਧੱਕਾ ਹੋ ਰਿਹਾ, ਇਹਦੇ 'ਚ ਮੈਂ ਕਹਿ ਸਕਦਾ BhagwantMann ਦਾ ਰੋਲ 30 ਪੈਸੇ ਆ, 70 ਪੈਸੇ ਰੋਲ ਦਿੱਲੀ ਵਾਲਿਆਂ ਦਾ। ਸੋ ਇਹ ਦਿੱਲੀ ਵਾਲਿਆਂ ਕਰਕੇ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਔਕੜਾਂ ਚੋਂ ਨਿਕਲਣ ਦਾ ਸਮਾਂ, ਨਿਕਲਣ ਦਾ ਸਭ ਤੋਂ ਵੱਡਾ ਹੱਲ ਇਹੀ ਹੈ, ਦਿੱਲੀ ਵਾਲਿਆਂ ਨੂੰ ਕਹੋ ਭਾਈ ਠੀਕ ਹੈ ਤੁਸੀਂ ਪਾਰਟੀ ਚਲਾਓ, ਤੁਸੀਂ ਤੁਹਾਡੀ ਪਾਰਟੀ ਜਿਵੇਂ ਕਹੋਗੇ ਤੁਹਾਡੀ ਪਾਰਟੀ ਨਾਲ ਪਾਰਟੀ ਚੱਲੇਗੀ, ਪਰ ਸਰਕਾਰ ਜਿਹੜੀ ਹੈ ਉਹ ਸਰਦਾਰ ਭਗਵੰਤ ਸਿੰਘ ਮਾਨ ਚਲਾਉਣਗੇ, ਉਹਦੇ ਵਿੱਚ ਕੋਈ ਇੰਟਰਫੇਰੈਂਸ ਨਹੀਂ ਚਾਹੀਦਾ।
ਤੁਸੀਂ ਬਦਲਾਅ ਦੀ ਗੱਲ ਕੀਤੀ ਆ ਕਿ ਬਈ ਆਮ ਆਦਮੀ ਪਾਰਟੀ ਇੱਕ ਬਦਲਾਅ ਦਾ ਨਾਰਾ ਲੈ ਕੇ Punjab ਦੇ ਵਿੱਚ ਆਈ ਸੀ। ArvindKejriwal ਕਹਿੰਦੇ ਹੁੰਦੇ ਸੀ ਬਈ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਆ ਉਹ ਰਿਕਸ਼ਾ ਚਲਾਉਣ ਵਾਲੇ ਹੋਣਗੇ, ਉਹ ਆਮ ਮਜ਼ਦੂਰ ਘਰਾਂ ਤੋਂ ਹੋਣਗੇ, ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕਰਨ ਵਾਲੇ ਹੋਣਗੇ। ਕੁਝ ਸਮਾਂ ਤਾਂ ਇਹ ਦੇਖਣ ਨੂੰ ਮਿਲਿਆ, ਲੇਕਿਨ ਜਦੋਂ ਪਾਰਟੀ Punjab ਦੇ ਵਿੱਚ ਐਂਟਰ ਹੁੰਦੀ ਆ ਤਾਂ ਇੱਕ ਵਿਧਾਇਕ, ਮੈਂ ਨਾਮ ਹੀ ਲੈ ਸਕਦਾ ਉਹਨਾਂ ਦਾ, ਲਾਭ ਸਿੰਘ ਉਗੋਕੇ, ਜਿਨ੍ਹਾਂ ਨੂੰ ਇਹ ਪ੍ਰਚਾਰ ਕੀਤਾ ਗਿਆ ਬਈ ਇਹ ਗਰੀਬ ਘਰ ਤੋਂ ਨੇ, ਫੋਨ ਵਗੈਰਾ ਰਿਪੇਅਰ ਕਰਦੇ ਨੇ, ਉਸ ਤੋਂ ਬਾਅਦ ਉਹ ਜਿੱਤਦੇ ਨੇ। ਫਿਰ ਖਬਰਾਂ ਆਉਂਦੀ ਬਈ ਕਈ ਕਿੱਲਿਆਂ ਦੇ ਵਿੱਚ ਉਹਨਾਂ ਦੀ ਕੋਠੀ ਬਣ ਰਹੀ ਆ। ਹੋਰ ਵੀ ਕਈ ਨੇ ਜਿਨ੍ਹਾਂ ਤੇ ਦੋਸ਼ ਲੱਗਦੇ ਨੇ। ਹੁਣੇ ਰਮਨ ਅਰੋੜਾ ਜਲੰਧਰ ਤੋਂ ਇੱਕ ਵਿਧਾਇਕ ਨੇ, ਵਿਜੀਲੈਂਸ ਦੀ ਕਾਰਵਾਈ ਉਹਨਾਂ ਦੇ ਉੱਤੇ ਹੁੰਦੀ ਆ ਤੇ ਉਸ ਤੋਂ ਵਿੱਚ ਹੀ ਇੱਕਦਮ ਇੱਕ ਵਿਅਕਤੀ ਨਿਤਿਨ ਕੋਹਲੀ ਆਂਦਾ, ਉਹ ਅੱਜ ਆਮ ਆਦਮੀ ਪਾਰਟੀ ਜੁਆਇਨ ਕਰਦੇ ਨੇ, ਕੱਲ ਨੂੰ ਉਹਨਾਂ ਨੂੰ ਹਲਕਾ ਇੰਚਾਰਜ ਲਾ ਦਿੱਤਾ ਜਾਂਦਾ। ਸਿਆਸੀ ਹਲਕਿਆਂ ਦੇ ਵਿੱਚ ਚਰਚਾ ਇਹ ਵੀ ਆ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਕਿਤੇ ਨਾ ਕਿਤੇ ਰੋਸ਼ ਉਹਨਾਂ ਦੇ ਵਿੱਚ ਵੀ ਹੈਗਾ ਬਈ ਪਾਰਟੀ ਜੋ ਕੁਝ ਕਰ ਰਹੀ ਉਹ ਸਹੀ ਨਹੀਂ ਹੈਗਾ, ਕਿਉਂਕਿ ਜਦੋਂ ਤੁਹਾਨੂੰ ਯਾਦ ਹੋਏਗਾ ਸੰਗਰੂਰ ਦੀ ਬਾਈ ਇਲੈਕਸ਼ਨ ਸੀਗੀ ਤਾਂ ਜਿਹੜੇ ਵਿਜੇ ਸਿੰਗਲਾ ਨੇ, ਉਹ ਸਿਹਤ ਮੰਤਰੀ ਸੀ, ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਫਸਾਇਆ ਗਿਆ। ਹੁਣ ਜਿਹੜਾ ਇਹ ਕਿਹਾ ਗਿਆ ਵੀ ਲੁਧਿਆਣਾ ਜ਼ਿਮਨੀ ਚੋਣ ਆ, ਇਸ ਕਰਕੇ ਰਮਨ ਅਰੋੜਾ ਨੂੰ ਫਸਾਇਆ ਗਿਆ, ਤਾਂ ਐਮਐਲਏ ਦੇ ਵਿੱਚ ਕੀ ਕੁਝ ਰਿਪੋਰਟ ਤੁਹਾਡੇ ਕੋਲ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ArvindKejriwal ਦਾ ਬਿਆਨ। ਤੁਸੀਂ ਮੈਂ ਗੱਲ ਕਿਹਾ ਗਾੜੀ ਨਹੀਂ ਲੈਂਗੇ, ਬੰਗਲਾ ਨਹੀਂ ਲੈਂਗੇ, ਬਿਲਕੁਲ ਕਿਹਾ ਸੀ ਇਹਨਾਂ ਨੇ। ਇਹਨਾਂ ਨੇ ਇੱਕ ਬਿਆਨ ਹੋਰ ਦਿੱਤਾ ਸੀ, ਇਹ ਕੁਰਸੀ ਹੈ, ਇਸ ਕੁਰਸੀ ਮੇਂ ਬਹੁਤ ਪਤਾ ਨਹੀਂ ਕਿਆ ਗੜਬੜ ਹੈ, ਜੋ ਇਸ ਕੁਰਸੀ ਮੇਂ ਬੈਠਤਾ ਹੈ ਉਹ ਚਿਪਕ ਜਾਤਾ ਹੈ ਅੰਦਰ, ਉਹ ਵੀ ਉਹਦੀ ਪੰਜਾਬੀ ਚ ਕਹਿ ਲਈਏ ਵੀ ਜ਼ਮੀਰ ਮਰ ਜਾਂਦੀ ਹੈ।
ਚਿਪਕ ਜਾਤਾ
ਇਹ ArvindKejriwal ਦੇ ਬਿਆਨ ਸੀਗੇ ਜਦੋਂ ਉਹ ਸੱਤਾ ਵਿੱਚ ਨਹੀਂ ਆਏ ਸੀ,
ਇਵਨ ਕਿ ਆਪਣੇ ਬੱਚਿਆਂ ਤੱਕ ਦੀ ਸਹੁੰ ਵੀ
ਜਦੋਂ ਪੋਲਿਟਿਕਸ ਜੁਆਇਨ ਉਹਨਾਂ ਨੇ ਨਹੀਂ ਕੀਤੀ ਸੀ ਉਦੋਂ ਉਹ ਨਹੀਂ ਸੀਗਾ। ਜਿਵੇਂ ਉਹਨਾਂ ਨੂੰ ਕੁਰਸੀ ਮਿਲੀ, ਸਭ ਤੋਂ ਪਹਿਲਾਂ ਉਸ ਬੰਦੇ ਨੇ ਆਪਣੇ ਜਵਾਕਾਂ ਦੀ ਸਹੁੰ ਤੋੜੀ ਆ। ਮੈਂ ਜੀ ਮਰ ਜਾਊਂਗਾ, ਆਪਣੇ ਜਵਾਕਾਂ ਦੀ ਸਹੁੰ ਖਾਨਾ, ਕਦੇ Congress ਨਾਲ ਸਮਝੌਤਾ ਨਹੀਂ ਕਰੂੰਗਾ। ਜਿਹੜਾ ਬੰਦਾ ਆਪਣੇ ਜਵਾਕਾਂ ਦਾ ਨਹੀਂ ਹੋਇਆ ਹੈਗਾ, ਆਪਣੇ ਜਵਾਕਾਂ ਦੀ ਝੂਠੀ ਸਹੁੰ ਖਾ ਗਿਆ, ਤੁਸੀਂ ਇੱਥੋਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਉਸ ਬੰਦੇ ਨੂੰ ਕੁਰਸੀ ਦਾ ਕਿੰਨਾ ਲਾਲਚ ਹੈਗਾ। ਦੂਜੀ ਗੱਲ, ਤੁਸੀਂ ਗੱਲ ਕੀਤੀ ਹੈ ਰਮਨ ਅਰੋੜਾ ਹੋਰਾਂ ਦੀ। ਰਮਨ ਅਰੋੜਾ ਵਰਗੇ ਵਿਧਾਇਕ ਕਲਾਕਾਰ Punjab ਦੇ ਵਿੱਚ ਬਹੁਤ ਨੇ, ਬਹੁਤ ਕਲਾਕਾਰ ਨੇ ਇਹ। ਮੈਂ ਕਲਾਕਾਰ ਹੀ ਕਹੂੰਗਾ,
ਕਲਾਕਾਰ ਲੋਕ ਸਮਝ ਜਾਣਗੇ।
ਕਲਾਕਾਰੀਆਂ ਕੀਤੀਆਂ ਇਹਨਾਂ ਨੇ। ਜੇ 92 93 ਮੈਨੂੰ ਲੱਗਦਾ 70 75 ਇਹੋ ਜਿਹੇ ਹੋਣਗੇ, ਉਹਨਾਂ ਨੂੰ ਸਰਕਾਰ ਨੇ ਖੁੱਲ੍ਹਾ ਛੱਡਿਆ ਹੋਇਆ ਵੀ ਕਰੋ ਜੋ ਕਰਨਾ ਕਰੀਓ, ਮੌਕਾ ਆਊਗਾ। ਜਿਵੇਂ ਅਸੀਂ ਵਿਜੇ ਸਿੰਗਲੇ ਨੂੰ ਡਰਾਮਾ ਕੀਤਾ, ਵਿਜੇ ਸਿੰਗਲਾ ਨੂੰ ਕਹਿੰਦੇ ਤੁਸੀਂ ਉਹਨੇ ਕਰਪਸ਼ਨ ਕੀਤੀ, ਅਸੀਂ ਅੰਦਰ ਕੀਤਾ, ਉਹ ਤੁਹਾਡੀ ਜ਼ਿਮਨੀ ਚੋਣ ਦੇ ਵਿੱਚ ਪ੍ਰਚਾਰ ਕਰਦਾ ਫਿਰਦਾ ਸੀ। ਠੀਕ ਹੈ, ਤੁਸੀਂ ਡਰਾਮਾ ਕੀਤਾ ਸੁੱਚਾ ਸਿੰਘ। ਭਾਜੀ ਇੱਕ ਗੱਲ ਇੱਥੇ ਸਾਫ਼ ਕਰਨੀ ਪਊਗੀ, ਕਿਸੇ ਐਮਐਲਏ ਤੇ ਦੋਸ਼ ਲੱਗਦਾ, ਕਿਸੇ ਪਾਰਟੀ ਇਹਨਾਂ ਦੇ ਆਪਣੇ ਲੋਕਾਂ ਦੇ ਦੋਸ਼ ਲਾਉਂਦੇ, ਅੱਜ ਤੱਕ ਇਹ ਸਬੂਤ ਨਹੀਂ ਪੇਸ਼ ਕਰ ਸਕੇ ਵੀ ਉਸ ਬੰਦੇ ਨੇ ਕੀਤਾ ਕੀ ਸੀ। ਸਟਾਰਟਿੰਗ ਕਰਾਂਗੇ ਸੁੱਚਾ ਸਿੰਘ ਛੋਟੇਪੁਰ ਦੀ। ਉਹ ਬੰਦੇ ਨੇ ਪਾਰਟੀ ਨੂੰ ਸਿੰਜਿਆ, ਉਸ ਬੰਦੇ ਨੇ ਪਾਰਟੀ ਨੂੰ ਬਣਾਇਆ, ਉਸ ਬੰਦੇ ਨੇ ਪਾਰਟੀ ਨੂੰ ਖੜਾ ਕੀਤਾ।
ਜਦੋਂ ਈਵਨ ਕਿ ਇਸ ਚੀਜ਼ ਦਾ ਮੈਂ ਆਪ ਗਵਾਹ ਕਿ ਪੂਰੇ Punjab ਦੇ ਵਿੱਚ ਗੱਡੀ ਘੁਮਾ ਘੁਮਾ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਝੰਡਾ
ਜਦੋਂ ਮੁੱਖ ਮੰਤਰੀ ਬਣਨ ਦੀ ਗੱਲ ਆਈ, ਜਦੋਂ ਪਾਰਟੀ ਸਟੈਂਡ ਹੋਣ ਦੀ ਗੱਲ ਆਈ, ਉਦੋਂ ਸੁੱਚਾ ਸਿੰਘ ਛੋਟੇਪੁਰ ਨੂੰ ਇਹ ਕਹਿ ਕੇ ਪਾਰਟੀ ਚੋਂ ਫਾਰਗ ਕਰਤਾ ਵੀ ਉਹਨਾਂ ਦੀ ਇੱਕ ਆਡੀਓ ਵਾਇਰਲ ਆ। ਮੈਂ ਚੈਲੰਜ ਕਰਦਾ, ਦੱਸੋ ਕਿੱਥੇ ਆਡੀਓ? ਅੱਜ ਮਤਲਬ 5 ਸਾਲ Congress ਨੇ ਕੱਢਤੇ, 3 ਸਾਲ ਇਹਨਾਂ ਦੇ ਹੋ ਗਏ, 8 9 10 ਸਾਲ ਹੋ ਗਏ ਉਸ ਗੱਲ ਨੂੰ। ਮੈਨੂੰ ਦੱਸੋ ਆਡੀਓ ਕਿੱਥੇ ਆ ਉਹ? ਵਿਜੇ ਸਿੰਗਲਾ ਨੂੰ ਇਹਨਾਂ ਨੇ ਇਸ ਕਰਕੇ ਮੰਤਰੀ ਮੰਡਲ ਚੋਂ ਬਰਖਾਸਤ ਕੀਤਾ ਵੀ ਉਹਦੀ ਵੀ ਇੱਕ ਆਡੀਓ ਆਈ ਹੋਈ ਆ, ਉਹ ਆਡੀਓ ਦੱਸ ਦਿਓ ਕਿੱਥੇ ਆ? ਕੋਈ ਆਡੀਓ ਆਈ ਬਾਹਰ? ਕੋਈ ਆਡੀਓ ਨਹੀਂ ਆਈ। ਫਿਰ ਇਹਨਾਂ ਦਾ ਇੱਕ ਉੱਥੇ ਬਠਿੰਡੇ ਇੱਕ ਐਮਐਲਏ ਸੀਗਾ, ਉਹਨੂੰ ਵੀ ਕੋਟ ਫੱਤਾ, ਉਹਦਾ ਵੀ ਕੁਛ ਨਹੀਂ ਹਾਲ ਤੱਕ ਨਿਕਲ ਕੇ ਸਾਹਮਣੇ ਉਹਨੇ ਕੀਤਾ ਕੀ ਸੀ।
ਕੋਟ ਫੱਤਾ,
ਵਿਜੇ ਸਿੰਗਲਾ ਹਾਲੇ ਤੱਕ ਇਹ ਚਲਾਨ ਨਹੀਂ ਪੇਸ਼ ਕਰ ਸਕੇ। ਸਰਕਾਰ ਤੁਹਾਡੀ ਆ, ਚਲਾਨ ਪੇਸ਼ ਕਰੋ, ਚੱਕ ਕੇ ਮਾਰੋ ਉਹਨੂੰ ਜੇਲ੍ਹ ਦੇ ਵਿੱਚ। ਠੀਕ ਹੈ, ਉਹ ਨਹੀਂ ਹਾਲੇ ਤੱਕ ਕੀਤਾ। ਰਮਨ ਅਰੋੜੇ ਦੇ ਮਾਮਲੇ ਦੇ ਵਿੱਚ ਇੱਕ ਆਡੀਓ ਜ਼ਰੂਰ ਵਾਇਰਲ ਹੋਈ ਸੀਗੀ, ਉਹ ਵੀ ਕੱਚੀ ਪੱਕੀ ਜਿਹੀ ਆਡੀਓ ਸੀਗੀ, ਉਹ ਜਿਵੇਂ ਵਾਇਰਲ ਕਰਾਈ ਉਹ ਹੁੰਦੀ ਆ। ਪਰ ਰਮਨ ਅਰੋੜੇ ਦਾ ਹਾਲੇ ਤੱਕ ਇਹ ਵੀ ਨਹੀਂ ਕਲੀਅਰ ਹੋ ਸਕਿਆ ਵੀ ਉਹ ਹੈ ਕੀ ਆ। ਕੋਈ ਤਾਂ ਕਹਿੰਦਾ ਕਈ ਹਜ਼ਾਰ ਕਰੋੜ ਦਾ ਘਪਲਾ ਹੈਗਾ, ਕੋਈ ਕਹਿੰਦਾ ਜੀ ਕੁਝ ਲੱਖਾਂ ਦਾ ਘਪਲਾ ਹੈਗਾ। ਉਹ 'ਚ ਵੀ ਹਾਲੇ ਤੱਕ ਕੁਝ ਸਾਫ਼ ਨਹੀਂ ਕਰ ਸਕੇ। ਤਾਂ ਦੇਖੋ, ਜਦੋਂ ਬੰਦਾ ਪੋਲਿਟਿਕਸ ਚ ਆਇਆ ਨਾ, ਜਿਵੇਂ ਕੇਜਰੀਵਾਲ ਸਾਹਿਬ ਦੇ ਵਰਡ ਹੀ ਕੋਟ ਕਰੂੰਗਾ, ਜਦੋਂ ਬੰਦਾ ਕੁਰਸੀ ਤੇ ਬਹਿੰਦਾ, ਕੁਰਸੀ 'ਚ ਗੜਬੜ ਆ ਤੇ ਕੁਛ ਨਾ ਕੁਛ ਉਹ ਕਰਦਾ ਵਾ, ਤੇ ਕੁਛ ਨਾ ਕੁਛ ਸਾਰੇ ਕਰਦੇ ਆ। ਕਾਂਗਰਸੀ ਵੀ ਕਰਦੇ ਸੀ, ਅਕਾਲੀ ਵੀ ਕਰਦੇ ਸੀ, ਬੀਜੇਪੀ ਵਾਲੇ ਵੀ ਕਰਦੇ ਸੀ, ਇਹਨਾਂ ਨੇ ਵੀ ਕੀਤਾ, ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਇਹਨਾਂ ਨੇ ਖੁੱਲ੍ਹਾ ਛੱਡਿਆ ਹੋਇਆ ਸਾਰਿਆਂ ਨੂੰ ਵੀ ਜਦੋਂ ਮੌਕਾ ਆਇਆ, ਮੌਕੇ ਦੇ ਹਿਸਾਬ ਨਾਲ, ਬੰਦੇ ਦੇ ਹਿਸਾਬ ਨਾਲ, ਏਰੀਏ ਦੇ ਹਿਸਾਬ ਨਾਲ, ਵੋਟ ਪਰਸੈਂਟੇਜ ਦੇ ਹਿਸਾਬ ਨਾਲ ਅਸੀਂ ਬੰਦਾ ਉਹਨੂੰ ਡੱਕ ਲਾਂਗੇ, ਉਹਨੂੰ ਕਹਾਂਗੇ ਭਾਈ ਚੱਲ ਤੂੰ ਅੰਦਰ, ਸਾਡੀ ਇਲੈਕਸ਼ਨ ਜਿਹੜੀ ਆ ਉਹ ਪਾਰ ਲੰਘਾ ਦੇ। ਆਹ ਕੰਮ ਆ।
AamAadmiParty ਦੀ ਜੇ ਹੁਣ ਗੱਲ ਕਰੀਏ ਤਾਂ ਕਈ ਮੁਹਿੰਮਾਂ ਚਲਾਈ ਜਾ ਰਹੀਆਂ ਨੇ। ਉਹ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਕਦੇ Punjab ਸਿੱਖਿਆ ਕ੍ਰਾਂਤੀ ਚੱਲ ਜਾਂਦੀ ਹੈ, ਕਦੇ Punjab ਡਿਜੀਟਲ ਕ੍ਰਾਂਤੀ ਚੱਲ ਜਾਂਦੀ ਹੈ। ਕਲੇਮ ਇਹ ਕਰਦੇ ਆ ਬਈ ਅਸੀਂ Punjab ਨੂੰ ਵਧੀਆ ਬਣਾ ਰਹੇ ਹਾਂ। ਹੁਣ ਇੱਕ ਇੰਟਰਵਿਊ ਵੀ ਹੋਈ ਆ ਸ਼ੈਰੀ ਕਲਸੀ ਦੀ, ਜਿਹਦੇ ਵਿੱਚ ਉਹ ਸਪਸ਼ਟ ਤੌਰ ਤੇ ਜਵਾਬ ਨਹੀਂ ਦੇ ਪਾਏ ਬਈ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਜਿਹੜੇ ਘਰ ਤੋੜੇ ਜਾ ਰਹੇ ਨੇ, ਇਸ ਕਰਕੇ ਤੋੜੇ ਜਾ ਰਹੇ ਨੇ ਕਿ ਇਲੀਗਲ ਆ ਜਾਂ ਫਿਰ ਇਸ ਕਰਕੇ ਤੋੜੇ ਜਾ ਰਹੇ ਨੇ ਕਿ ਉਹ ਨਸ਼ੇ ਦੇ ਵਿੱਚ ਲਿਪਤ ਨੇ।
ਦੇਖੋ, ਜਦੋਂ ਗੱਲ ਆਉਂਦੀ ਹੈ ਨਾ ਵੀ ਵਿਧਾਨ ਸਭਾ 'ਚ ਤੁਸੀਂ ਲਾਭ ਸਿੰਘ ਉਗੋਕੇ ਦੀ ਗੱਲ ਕੀਤੀ ਆ, ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਵੀ ਕਿਹੋ ਜਿਹੀਆਂ ਆਈਟਮ ਸ਼ਬਦ ਸ਼ਾਇਦ ਯੂਜ਼ ਕੀਤਾ ਸੀਗਾ, ਮਟੀਰੀਅਲ ਕਿਹੋ ਜਿਹਾ ਲੈਂਦਾ, ਤਾਂ ਉਹਨੇ ਕਿਹਾ ਸੀ ਵੀ ਇੱਕ ਆਮ ਘਰ ਦਾ ਬੰਦਾ ਜਿਹੜਾ ਉਹ ਐਮਐਲਏ ਜਰਿਆ ਨਹੀਂ ਗਿਆ ਇਹਨਾਂ ਤੋਂ। ਅੱਜ ਉਹ ਆਮ ਘਰ ਦੇ ਬੰਦੇ ਦਾ ਕਿੱਡਾ ਮਹਿਲ ਪੈ ਰਿਹਾ ਵਾ, ਉਹ ਲੋਕ ਦੇਖਦੇ ਨੇ। ਕਿ ਮੈਨੂੰ ਦੱਸ ਦਿਓ, ਕੋਈ ਮੋਬਾਈਲ ਦੀ ਛੋਟੀ ਦੁਕਾਨ ਚਲਾਉਂਦਾ ਹੋਵੇ ਨੇ ਮਹਿਲ ਪਾ ਲਿਆ ਹੋਵੇ, ਠੀਕ ਹੈ, ਵੱਡੀਆਂ ਦੁਕਾਨਾਂ ਚਲਾਉਂਦੇ ਨੇ ਲੋਕ, ਉਹਨਾਂ ਦਾ ਪਹਿਲਾਂ ਹੀ ਸਰਮਾਇਆ ਠੀਕ ਹੈ, ਕਿੰਨੇ ਐਡਾ ਵੱਡਾ ਮਹਿਲ ਪਾ ਲਿਆ ਹੋਵੇ।
ਟਾਈਮ ਵੀ ਲੱਗਦਾ ਉਹਨਾਂ ਨੂੰ।
ਹੁਣ ਸ਼ੈਰੀ ਕਲਸੀ ਤੁਸੀਂ ਗੱਲ ਕਰਦੇ, ਤੁਸੀਂ ਮੰਨਦੇ ਹੋ ਕੈਪੇਬਲ ਹੈ Punjab ਪ੍ਰਧਾਨਗੀ ਵਾਸਤੇ ਉਹ ਬੰਦਾ? ਜਿਹੜੇ ਬੰਦੇ ਨੂੰ ਆਪਣੀ ਪਾਰਟੀ ਦੀ ਗੱਲ ਨਹੀਂ ਰੱਖਣੀ ਆਉਂਦੀ, ਜਿਹੜੇ ਬੰਦੇ ਨੂੰ ਆਪਣੀ ਸਰਕਾਰ ਦੀ ਗੱਲ ਨਹੀਂ ਰੱਖਣੀ ਆਉਂਦੀ, ਉਹਨਾਂ ਨੂੰ ਤੁਸੀਂ ਪ੍ਰਧਾਨ ਬਣਾਇਆ ਹੋਇਆ, ਕੀ ਮੈਸੇਜ ਦੇ ਰਹੇ ਹੋ ਤੁਸੀਂ? ਤਾਂ ਮੈਂ ਸਮਝਦਾ ਲੀਡਰਸ਼ਿਪ ਕੁਆਲਿਟੀ ਦੀ ਕਮੀ ਆ AamAadmiParty 'ਚ ਬਹੁਤ ਵੱਡੀ। BhagwantMann ਹੋ ਗਏ, ਉਹ ਇੱਕ ਸੁਲਝੇ ਹੋਏ ਨੇਤਾ ਨੇ। BhagwantMann ਜਦੋਂ ਪਾਰਟੀ ਚਲਾਉਂਦੇ ਸੀ, ਅੱਜ ਮੁੱਖ ਮੰਤਰੀ ਨੇ, ਸੁਲਝੇ ਹੋਏ ਨੇਤਾ, ਠੀਕ ਹੈ, ਸੋ ਮਜਬੂਰੀਆਂ ਪੋਲਿਟਿਕਸ ਵਿੱਚ ਹੋ ਜਾਂਦੀਆਂ ਨੇ। ਕੁੰਵਰ ਵਿਜੇ ਪ੍ਰਤਾਪ ਤੁਹਾਡੇ ਕੋਲ ਬੈਠੇ ਨੇ, ਤੁਸੀਂ ਉਹਨਾਂ ਦੀ ਸੇਵਾਵਾਂ ਕਿਉਂ ਨਹੀਂ ਲੈ ਰਹੇ ਜੀ? ਕੁੰਵਰ ਵਿਜੇ ਪ੍ਰਤਾਪ ਸਿੰਘ ਤੋਂ ਵੱਡਾ ਕੋਈ ਘੈਂਟ ਬੰਦਾ ਤਾਂ ਨਹੀਂ ਹੈਗਾ ਤੁਹਾਡੇ ਕੋਲ। ਗੁਰਮੀਤ ਸਿੰਘ ਖੁੱਡੀਆਂ ਤੁਸੀਂ ਮਿਨਿਸਟਰ ਬਣਾਇਆ ਹੋਇਆ, ਤੁਸੀਂ ਉਹਨਾਂ ਨੂੰ Punjab ਪ੍ਰਧਾਨ ਬਣਾ ਦਿਓ, ਤੁਸੀਂ ਉਹਨਾਂ ਤੋਂ ਸੇਵਾਵਾਂ ਲੈ ਲਓ। ਸ਼ੈਰੀ ਕਲਸੀ ਹੋਰਾਂ ਵੱਲੋਂ ਜੋ ਉਹ ਇੰਟਰਵਿਊ ਦਿੱਤੀ ਗਈ ਆ, ਜੋ ਉਸ ਮੈਂ ਕਿਹਾ ਰਤਨ ਧਾਲੀਵਾਲ ਪੱਤਰਕਾਰ ਹੈ, ਮੈਂ ਉਹਨੂੰ ਵਧਾਈ ਦਾ ਪਾਤਰ ਮੰਨਦਾ ਵੀ ਜਿਸ ਤਰੀਕੇ ਉਸ ਬੰਦੇ ਨੇ ਸਵਾਲ ਕੀਤੇ ਨੇ ਤਾਂ ਅੱਗੋਂ ਪ੍ਰਧਾਨ ਸਾਹਿਬ ਨੂੰ ਜਵਾਬ ਨਹੀਂ ਆਇਆ। ਤਾਂ ਉੱਥੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਕੁ ਕਪੈਸਿਟੀ ਹੈਗੀ ਇਹਨਾਂ ਦੇ ਅੰਦਰ, ਕਿੰਨੀ ਕੁ ਇਹਨਾਂ ਨੂੰ ਸਮਝ ਹੈਗੀ ਆ, ਕਿੰਨੀ ਕੁ ਇਹ ਪਿੱਛੇ ਜੇ ਵੀਡੀਓ ਵੀ ਵਾਇਰਲ ਹੋਈ ਸੀ ਲੋਕ ਸਭਾ ਚੋਣਾਂ ਵਿੱਚ, ਜਦੋਂ ਪ੍ਰਧਾਨ ਸਾਹਿਬ ਕਾਰਜਕਾਰੀ ਪ੍ਰਧਾਨ ਨੇ ਜਦੋਂ ਉਹਦੇ ਉੱਤੇ ਖੜੇ ਸੀਗੇ, ਵਰਕਿੰਗ ਪ੍ਰੈਜ਼ੀਡੈਂਟ ਜਦੋਂ ਖੜੇ ਸੀ ਉੱਤੇ ਗੱਡੀ ਦੇ ਉੱਤੇ, ਤੇ ਵਾਹਵਾ ਵੀਡੀਓ ਵਾਇਰਲ ਹੋਈ ਸੀ ਉਦੋਂ। ਤਾਂ ਉਹ ਤੁਸੀਂ ਸਮਝ ਸਕਦੇ ਹੋ ਵੀ ਹੁਣ ਲੀਡਰਸ਼ਿਪ ਕੁਆਲਿਟੀ ਹੈ ਨਹੀਂ ਗੀ। ਪਹਿਲਾਂ ਲੋਕ ਕਾਉਂਸਲਰ ਨੂੰ ਕੁਝ ਨਹੀਂ ਸਮਝਦੇ ਸੀ, ਫਿਰ ਐਮਐਲਏ ਦੀ ਗਿਰਾਵਟ ਆਈ, ਹੁਣ ਤਾਂ ਮੈਨੂੰ ਕਹਿਣਾ ਪੈ ਰਿਹਾ ਵੀ ਮੁੱਖ ਮੰਤਰੀ ਤੱਕ ਲੋਕ ਜਿਹੜੇ ਨੇ ਉਹ ਸਵਾਲ ਚੁੱਕਣੇ ਸ਼ੁਰੂ ਕਰਤੇ ਨੇ।
ਦੁੱਖ ਨਾਲ। ਇੱਕ ਆਖਰੀ ਸਵਾਲ, ਇਹ ਜਿਹੜਾ ਮੌਜੂਦਾ ਸਿਨੈਰੀਓ ਹੈਗਾ 2027 ਨੂੰ ਤੁਸੀਂ ਆਮ ਆਦਮੀ ਪਾਰਟੀ ਦੀ ਦ੍ਰਿਸ਼ਟੀ ਤੋਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਕਿਉਂਕਿ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਗੱਲ ਆ ਕਿਤੇ ਨਾ ਕਿਤੇ ਬਈ ਭਗਵੰਤ ਸਿੰਘ ਮਾਨ ਜਿਹੜੇ Punjab ਦੇ ਮੁੱਖ ਮੰਤਰੀ ਨੇ, ਉਹ ਸਰੈਂਡਰ ਕਰ ਚੁੱਕੇ ਨੇ ਦਿੱਲੀ ਦੇ ਮੂਹਰੇ। ਲੋਕਾਂ ਦਾ ਇਹ ਵੀ ਸਵਾਲ ਹੈ ਕਿ ਅੱਜ ਜੇ ਭਗਵੰਤ ਮਾਨ ਅਲੱਗ ਹੋ ਜਾਂਦੇ ਨੇ ਤਾਂ ਪੰਜਾਬੀ ਉਹਨਾਂ ਦਾ ਸਾਥ ਦੇਣਗੇ, ਲੇਕਿਨ ਪੰਜਾਬੀ ਦਿੱਲੀ ਦੇ ਮੂਹਰੇ ਕਿਉਂ ਝੁੱਕ ਗਏ, ਇਹ ਵੱਡਾ ਸਵਾਲ ਹੈ।
ਦੇਖੋ, Punjab ਦੀ ਜਿਹੜੀ ਰਾਜਨੀਤੀ ਆ, ਉਹਦਾ ਭਵਿੱਖ ਇਕੱਲਾ ਆਮ ਆਦਮੀ ਪਾਰਟੀ ਨਾਲ ਨਹੀਂ ਜੁੜਿਆ ਹੋਇਆ। ਆਮ ਆਦਮੀ Punjab ਦਾ ਭਵਿੱਖ ਦੂਜੀਆਂ ਪਾਰਟੀਆਂ ਦੇ ਸਿਸਟਮ ਨਾਲ ਵੀ ਜੁੜਿਆ ਹੋਇਆ। ਜੇ ਅਸੀਂ Congress ਪਾਰਟੀ ਦੀ ਗੱਲ ਕੀਤੀ ਜਾਵੇ, Rajawarring ਸਾਹਿਬ ਦਾ ਮੂੰਹ ਇੱਧਰ ਨੂੰ ਆ, ਰਾਣਾ ਗੁਰਜੀਤ ਸਾਹਿਬ ਦਾ ਮੂੰਹ ਇੱਧਰ ਨੂੰ ਆ, ਦੋ ਧੜੇ ਹੋਏ ਹੋਏ ਨੇ। ਧੜਿਆਂ ਦੇ ਵਿੱਚ Congress ਪਾਰਟੀ ਵੰਡੀ ਹੋਈ ਹੈ।
ਵੰਡੀ ਹੋਈ ਹੈ।
ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਗੱਲ ਕਰ ਲਈਏ, ਸ਼੍ਰੋਮਣੀ ਅਕਾਲੀ ਦਲ ਇਕੱਲਾ ਸਰਵਾਈਵ ਨਹੀਂ ਕਰ ਸਕਦਾ Punjab 'ਚ।
ਨਹੀਂ ਕਰ ਸਕਦਾ।
ਇਹ ਤੁਹਾਨੂੰ ਦੋ ਰਾਏ ਨੇ। ਹਾਂ, ਇਹ ਗੱਲ ਜ਼ਰੂਰ ਹੈ ਵੀ ਲੋਕ ਦੁਬਾਰਾ ਹੁਣ ਚਾਹੁੰਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਪਾਵਰ ਦੇ ਵਿੱਚ ਆਵੇ, ਪਰ ਲੋਕ ਇਕੱਲੇ ਸ਼੍ਰੋਮਣੀ ਅਕਾਲੀ ਦਲ ਪਾਵਰ 'ਚ ਨਹੀਂ ਆ ਸਕਦਾ। ਭਾਰਤੀ ਜਨਤਾ ਪਾਰਟੀ ਵਿੱਚ ਜਿਹੜੇ Congress 'ਚੋਂ ਗਏ ਨੇ, ਜਿਹੜੇ Congress 'ਚੋਂ ਨਕਾਰੇ ਹੋਏ ਲੋਕ ਸੀਗੇ, ਉਹ ਭਾਰਤੀ ਜਨਤਾ ਪਾਰਟੀ ਵਿੱਚ ਗਏ ਨੇ, ਉਹ ਨਹੀਂ ਚਾਹੁੰਦੇ ਵੀ ਅਕਾਲੀ ਦਲ ਦੇ ਨਾਲ ਗੱਠਜੋੜ ਹੋਵੇ। ਤਾਂ ਭਾਰਤੀ ਜਨਤਾ ਪਾਰਟੀ ਸ਼ਹਿਰੀ ਖੇਤਰਾਂ ਨੂੰ ਛੱਡ ਕੇ ਪਿੰਡਾਂ ਦੇ ਵਿੱਚ ਸਰਵਾਈਵ ਨਹੀਂ ਕਰ ਸਕਦੀ। ਠੀਕ ਹੈ, ਤੁਸੀਂ ਲੋਕ ਸਭਾ ਵਾਲੇ ਵੀ ਵੋਟ ਪਰਸੈਂਟੇਜ ਵਧਾਇਆ, ਉਹਦੇ ਵਿੱਚ ਵੱਡਾ ਕਾਰਨ ਸ਼੍ਰੀ ਰਾਮ ਮੰਦਿਰ ਸੀਗਾ। ਹੁਣ ਤੁਸੀਂ ਲੋਕ ਸਭਾ ਦੇ ਵਿਧਾਨ ਸਭਾ ਦਾ ਫੇਸ ਕਰੋਗੇ, ਠੀਕ ਹੈ, ਥੋੜੀ ਬਹੁਤੀ ਵੋਟ ਜ਼ਰੂਰ ਪਿੰਡਾਂ ਦੇ ਪੇਂਡੂ ਏਰੀਆ ਵਿੱਚ ਲੈ ਜਾਓਗੇ, ਪਰ ਤੁਸੀਂ ਜਿੱਤਣ ਦੀ ਪੋਜੀਸ਼ਨ 'ਚ ਨਹੀਂ ਹੋਵੋਗੇ। ਤੋਂ ਜਦੋਂ ਇਹ ਸਿਨੈਰੀਓ ਬਣਦੇ ਨੇ ਤਾਂ ਆਮ ਆਦਮੀ ਪਾਰਟੀ ਦਾ ਜਿਹੜਾ ਭਵਿੱਖ ਆ ਇਹਨਾਂ ਪਾਰਟੀਆਂ ਦੇ ਜਿਹੜੀ ਰਣਨੀਤੀ ਹੈਗੀ ਆ ਉੱਤੇ ਟਿਕਿਆ। ਜੇ ਇਕੱਲੀ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਮੌਜੂਦਾ ਸਮੇਂ ਦੀ ਗੱਲ ਕਰ ਲਈਏ, ਜੋ ਹੁਣ ਚਰਚਾ ਚੱਲ ਰਹੀ ਹੈ ਵੀ ਰਿਜ਼ਲਟ ਤੋਂ ਬਾਅਦ, ਨਤੀਜੇ ਤੋਂ ਬਾਅਦ ਵੱਡਾ ਮੈਨੂੰ ਲੱਗਦਾ ਫਿਰ ਬਦਲਾਅ ਸਕਦਾ।
ਨਿਰਭਰ ਕਰਦਾ।
ਪਾਰਟੀ ਭਾਵੇਂ ਜਿੱਤੇ ਭਾਵੇਂ ਹਾਰੇ, ਤਾਂ ਵੱਡਾ ਜੇ ਤਾਂ ਪਾਰਟੀ ਜਾਂਦੀ ਹੈ ਜਿੱਤ, ਫਿਰ ਤਾਂ ਜਿਹੜੇ ਉਹ ਆਉਣਗੇ ਇੱਥੇ ਅਧਿਕਾਰਤ ਤੌਰ ਤੇ ਰਾਜ ਸਭਾ ਮੈਂਬਰ ਬਣ ਕੇ ਇੱਥੇ ਚਲਾਉਣਗੇ Punjab, ਤਾਂ ਵੱਡਾ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਵੱਡਾ ਨੁਕਸਾਨ ਹੋਏਗਾ। ਜੇ ਪਾਰਟੀ ਹਾਰ ਜਾਂਦੀ ਹੈ ਤਾਂ ਹਾਰਨ ਤੋਂ ਬਾਅਦ ਵੀ ਜਿਹੜਾ ਮਤਲਬ ਦਿੱਲੀ ਵਾਲੇ ਕੁਛ ਨਾ ਕੁਛ ਇੱਥੇ ਭੰਨਤੋੜ ਕਰਨ ਦੀ ਕੋਸ਼ਿਸ਼ ਕਰਨਗੇ, ਹੋ ਸਕਦਾ ਚੀਫ ਮਿਨਿਸਟਰ ਨੂੰ ਚੇਂਜ ਕੀਤਾ ਜਾਵੇ, ਕੁਛ ਵੀ ਹੋ ਸਕਦਾ। ਤਾਂ ਭਵਿੱਖ ਮੈਨੂੰ ਲੱਗਦਾ ਇੱਕ ਤਾਂ ਰਿਜ਼ਲਟ ਤੇ ਡਿਪੈਂਡ ਹੈ। ਜੇ ਮੌਜੂਦਾ ਸਮੇਂ ਦੀ ਗੱਲ ਕੀਤੀ ਜਾਵੇ, ਜਿੰਨਾ ਚਿਰ ਸਰਕਾਰ ਹੈਗੀ ਹੈ 2027 ਤੱਕ, 2027 ਚ ਕੀ ਸਿਨੈਰੀਓ ਬਣਨਾ ਵਾ ਉਹ Congress ਪਾਰਟੀ, ਭਾਜਪਾ ਤੇ ਅਕਾਲੀ ਦਲ ਦੀ ਰਣਨੀਤੀ ਉੱਤੇ ਤੈਅ ਕਰੇਗਾ ਵੀ ਅਗਲਾ Punjab ਦੀ ਸਿਆਸਤ ਦਾ ਭਵਿੱਖ ਕੀ ਹੋਏਗਾ।
ਤੁਸੀਂ ਸੀਐਮ ਬਦਲਣ ਦੀ ਗੱਲ ਕੀਤੀ ਹੈ, ਇਸ ਗੱਲ 'ਚ ਕਿੰਨੀ ਸੰਭਾਵਨਾ? ਕਿਉਂਕਿ ਵਿੱਚ ਵਿੱਚ 2-4 ਮਹੀਨੇ ਦਾ ਜਦੋਂ ਗੈਪ ਪੈਂਦਾ, ਇਹ ਗੱਲ ਅਚਾਨਕ ਤੋਂ ਉੱਠ ਪੈਂਦੀ ਹੈ ਕਿ ਹੋ ਸਕਦਾ ਵੀ ਸੀਐਮ ਬਦਲਿਆ ਜਾ ਸਕਦਾ, ਹੋ ਸਕਦਾ ਸਪੀਕਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦਾ ਕਦੇ ਨਾਂ ਇੱਕਦਮ ਤੋਂ ਚੱਲ ਪੈਂਦਾ ਵੀ ਉਹਨਾਂ ਨੂੰ ਸੀਐਮ ਲਾ ਸਕਦੇ ਨੇ।
ਨਹੀਂ ਹੋ ਸਕਦਾ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀਆਂ। ਚਰਚਾ ਦੁਬਾਰਾ ਛਿੜ ਗਈ ਹੈ, ਰਿਜ਼ਲਟ ਤੇ ਡਿਪੈਂਡ ਹੈ, ਰਿਜ਼ਲਟ ਜਿੱਤਦੇ ਨੇ ਤਾਂ ਹੋਰ ਸਿਨੈਰੀਓ ਹੋਊਗਾ, ਜੇ ਰਿਜ਼ਲਟ ਸਰਕਾਰ ਦੇ ਪੱਖ 'ਚ ਨਹੀਂ ਆਉਂਦਾ ਤਾਂ ਮੈਨੂੰ ਲੱਗਦਾ ਵੀ ਸਰਕਾਰ ਦੇ ਵਿੱਚ ਵੱਡਾ ਖਿਲਾਰਾ ਪੈਣ ਦੀ ਉਮੀਦ ਹੈਗੀ ਆ, ਵੱਡਾ ਇੱਕ ਫੇਰ ਬਦਲ ਹੋਣ ਦੀ ਉਮੀਦ ਹੈਗੀ ਆ। ਤੇ ਜੇ ਜਿੱਤ ਜਾਂਦੇ ਨੇ ਫਿਰ ਸਰਕਾਰ 'ਚ ਖਿਲਾਰਾ ਭਾਵੇਂ ਨਾ ਪਵੇ, ਪਾਰਟੀ ਲੈਵਲ ਤੇ Punjab ਲੈਵਲ ਤੇ ਵੱਡਾ ਖਿਲਾਰਾ ਪਊਗਾ ਜਦੋਂ ਮਨੀਸ਼ ਸਿਸੋਦੀਆ ਜਾਂ ArvindKejriwal ਜਾਂ ਸਤਿੰਦਰ ਜੈਨ Punjab ਦੀ ਸਿਆਸਤ ਵਿੱਚ ਐਂਟਰੀ ਕਰਨਗੇ। ਧੰਨਵਾਦ।
ਤਾਂ ਸੀਨੀਅਰ ਪੱਤਰਕਾਰ ਇੰਦਰਪਾਲ ਸਿੰਘ ਧੁੰਨਾ ਜੀ ਨੂੰ ਤੁਸੀਂ ਸੁਣਿਆ, ਜਿਨ੍ਹਾਂ ਨੇ ਬੜੀ ਬੇਬਾਕੀ ਦੇ ਨਾਲ Punjab ਦੇ ਮੁੱਦਿਆਂ ਤੇ ਆਪਣੀ ਰਾਏ ਰੱਖੀ। ਲੁਧਿਆਣਾ ਜ਼ਿਮਨੀ ਚੋਣ ਨੂੰ ਤੁਸੀਂ ਸਮਝ ਸਕਦੇ ਹੋ ਬਈ AamAadmiParty ਪੋਲਿਟਿਕਸ ਦੀ ਇਹ ਗਲੇ ਦੀ ਹੱਡੀ ਆ ਕਿ ਜੇਕਰ ਜਿੱਤਦੇ ਨੇ ਤਾਂ ਕਿਸੇ ਇੱਕ ਨੂੰ ਰਾਜ ਸਭਾ ਜਾਣਾ ਪਊਗਾ। ਉਸ ਤੋਂ ਬਾਅਦ ਵੀ Punjab ਦੇ ਅੰਦਰ ਖਲੇਰਾ ਜਿਹੜਾ ਪਾਣਾ ਉੱਤੇ ਆ, ਤੇ ਉਸ ਤੋਂ ਬਾਅਦ ਜੇਕਰ AamAadmiParty ਇਹ ਚੋਣ ਹਾਰਦੀ ਆ, ਕੋਈ ਭਾਵੇਂ ਉਹ ਬੀਜੇਪੀ ਜਿੱਤੇ ਜਾਂ ਫਿਰ Congress ਜਿੱਤੇ, ਤਾਂ ਕਿਤੇ ਨਾ ਕਿਤੇ ਜਿਹੜੇ ਨਾਰਾਜ਼ ਵਾਲੰਟੀਅਰ ਨੇ ਉਹਨਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਏਗਾ ਤੇ ਇੱਕ ਵਾਰ ਫਿਰ ਤੋਂ ਜਿਹੜੀ ਨਾਰਾਜ਼ਗੀ ਆ ਉਹ AamAadmiParty ਨੂੰ ਦੇਖਣ ਨੂੰ ਮਿਲੇਗੀ। ਤਾਂ ਇਹ ਕਹਿ ਸਕਦੇ ਆ ਕਿ ਹਾਲ ਫਿਲਹਾਲ AamAadmiParty ਦੇ ਅੰਦਰ ਸਭ ਕੁਝ ਠੀਕ ਨਹੀਂ ਚੱਲ ਰਿਹਾ। ਜਦੋਂ ਆਉਣ ਵਾਲੀ 23 ਤਰੀਕ ਨੂੰ ਲੁਧਿਆਣਾ ਜ਼ਿਮਨੀ ਚੋਣ ਦੇ ਨਤੀਜੇ ਸਾਹਮਣੇ ਆਉਣਗੇ ਤਾਂ ਉਸ ਤੋਂ ਬਾਅਦ ਕੀ ਕੁਝ ਦੁਬਾਰਾ ਤੋਂ ਸਿਨੈਰੀਓ ਬਣਦਾ, ਫਿਰ ਤੁਹਾਡੇ ਮੂਹਰੇ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਤੁਸੀਂ ਦਿਓ ਇਜਾਜ਼ਤ।